ਚੁਰਾਸੀ ਤੋਂ ਬਾਅਦ ਅਗਰ ਦਰਬਾਰ ਸਾਹਿਬ ਤੇ ਕਿਸੇ ਨੇ ਗੋਲੀ ਚਲਾਈ ਹੈ ਤਾਂ ਇਸੇ ਨਰਾਇਣ ਚੌੜੇ ਨੇ ਚਲਾਈ ਹੈ। ਜੋ ਇੰਦਰਾ ਗਾਂਧੀ ਨੇ ਕੀਤਾ ਉਹੀ ਉਹਨੇ ਕਰਤਾ। ਉਹ ਕਹਿੰਦੇ ਜੀ ਉੱਥੇ ਉਹਦੀ ਪੱਗ ਉਤਰ ਗਈ। ਗੁਰੂ ਸਾਹਿਬ ਦੀ ਓਟ 'ਚ ਜਾ ਕੇ ਜੇ ਕੋਈ ਬੰਦਾ ਐਡਾ ਵੱਡਾ ਉਹਦੇ ਮਨ ਦੇ ਵਿੱਚ ਪਾਪ ਜਾਗਿਆ ਕਿ ਉਹਨੇ ਉੱਥੇ ਮਾਰਨ ਦੀ ਕੋਸ਼ਿਸ਼ ਕੀਤੀ, ਤਾਂ ਮੈਨੂੰ ਨਹੀਂ ਲੱਗਦਾ ਕਿ ਉਹ ਪੱਗ ਦਾ ਵੀ ਹੱਕਦਾਰ ਹੈ।
ਸਿੱਖ ਸੰਗਤ ਨੇ ਮਾਫ ਨਹੀਂ ਕੀਤਾ। ਕਹਿੰਦੇ ਅਕਾਲ ਤਖਤ ਵੱਲੋਂ ਜਿਸ ਤਰੀਕੇ ਦਾ ਫੈਸਲਾ ਹੈ ਉਹਦੇ ਨਾਲ ਸੰਤੁਸ਼ਟ ਨਹੀਂ ਸੀ, ਰੋਸ ਸੀ, ਕਹਿੰਦੇ ਉਸ ਦੇ ਵਜੋਂ ਗੋਲੀ ਚਲਾਈ ਗਈ ਹੈ।
ਫਿਰ ਅਸੀਂ ਕੀ ਸ੍ਰੀ ਅਕਾਲ ਤਖਤ ਸਾਹਿਬ ਦੀ ਅਥਾਰਟੀ ਨੂੰ ਚੈਲੰਜ ਕਰ ਰਹੇ ਹਾਂ? ਕੀ dalkhalsa ਜਾਂ ਹੋਰ ਜਥੇਬੰਦੀਆਂ ਹੁਣ akal takhat sahib ਨੂੰ ਚੈਲੰਜ ਕਰੀ ਖੜੀਆਂ ਨੇ?
ਜਿਹੜਾ ਹਮਲਾ ਹੋਇਆ ਇਹਦੇ ਸਾਰੇ ਜ਼ਿੰਮੇਵਾਰ ਜਥੇਦਾਰ ਨੇ, ਕਹਿੰਦੇ ਬਣਦੀ ਸਜ਼ਾ ਨਹੀਂ ਦਿੱਤੀ ਉਹਨਾਂ ਨੂੰ।
ਬਖਸ਼ਿੰਦ ਗੁਰੂ ਦਾ ਬਖਸ਼ਿੰਦ ਤਖਤ ਹੈ।
ਤਾਂ ਜਿਹੜੇ ਗੁਨਾਹ ਕਬੂਲ ਕੀਤੇ ਨੇ ਸੁਖਬੀਰ ਸਿੰਘ ਬਾਦਲ ਨੇ, ਸਵਾਲ ਇਹ ਵੀ ਉੱਠ ਰਹੇ ਨੇ, ਕਹਿੰਦੇ ਪਹਿਲਾਂ ਤਾਂ akali dal ਕਹਿੰਦਾ ਰਿਹਾ ਅਸੀਂ ਕੁਝ ਨਹੀਂ ਕੀਤਾ ਇਹੋ ਜਿਹਾ, ਪਰ akal takhat sahib ਤੇ ਜਾ ਕੇ ਜਿਸ ਤਰੀਕੇ ਨਾਲ ਸਾਰਾ ਹੋਇਆ ਸਾਰਾ ਕਬੂਲ ਕੀਤਾ।
ਜਸਟਿਸ ਜੋਰਾ ਸਿੰਘ ਜਿਨ੍ਹਾਂ ਨੇ ਬੇਅਦਬੀਆਂ ਦੀ ਜਾਂਚ ਕੀਤੀ, ਉਹ ਆਮ ਆਦਮੀ ਪਾਰਟੀ ਦੇ ਵਿੱਚ ਨੇ। ਉਹ ਲਗਾਤਾਰ ਇਹ ਗੱਲ ਕਹਿ ਰਹੇ ਨੇ ਕਿ ਬੇਅਦਬੀਆਂ ਦੇ ਵਿੱਚ ਆਮ ਆਦਮੀ ਪਾਰਟੀ ਦੇ ਵੱਡੇ ਲੀਡਰਾਂ ਦਾ ਹੱਥ ਹੈ, ਮੇਰੇ ਕੋਲ ਸਬੂਤ ਨੇ।
ਪਰ ਕੁੰਵਰ ਵਿਜੇ ਪ੍ਰਤਾਪ ਕਹਿੰਦੇ ਜਿਹੜਾ ਕੁਝ ਹੁਣ ਮੰਨੇ ਹੋ ਤੁਸੀਂ, ਕਹਿੰਦੇ ਉਹੀ ਕੁਝ ਤਾਂ ਮੈਂ ਕਹਿੰਦਾ ਰਿਹਾ।
ਅਸਲ ਦੇ ਵਿੱਚ ਨਰਾਇਣ ਚੌੜਾ ਇੱਕ ਹਿਸਟਰੀ ਸ਼ੀਟਰ ਹੈ। ਉਹ ਇੱਕ ਅੱਤਵਾਦੀ ਜਥੇਬੰਦੀ ਬੱਬਰ ਖਾਲਸਾ ਇੰਟਰਨੈਸ਼ਨਲ ਨਾਲ ਜੁੜਿਆ, ਖਾਲਿਸਤਾਨੀ ਲਿਬਰੇਸ਼ਨ ਫੋਰਸ ਨਾਲ ਜੁੜਿਆ। ਉਹਦੇ ਤੇ ਪੈਂਤੀ ਮੁਕੱਦਮੇ ਚੱਲਦੇ ਨੇ। ਕਿਹੜੇ ਮੁਕੱਦਮੇ ਨੇ? ਬੁੜੈਲ ਜੇਲ੍ਹ ਬ੍ਰੇਕ ਦਾ ਮਾਸਟਰਮਾਈਂਡ ਹੋਣਾ। ਮੁਕੱਦਮੇ ਕਿਹੜੇ ਨੇ? ਪਾਕਿਸਤਾਨ ਤੋਂ ਇਲੀਗਲ ਹਥਿਆਰਾਂ ਦੀ ਸਮਗਲਿੰਗ ਕਰਨਾ, ਪਾਕਿਸਤਾਨ ਜਾ ਕੇ ਟ੍ਰੇਨਿੰਗ ਲੈਣਾ। ਤੇ ਉਹ ਕਿਹੜੀ ਸਿੰਪਥੀ ਹੈ?
ਪਰ ਬੁੜੈਲ ਜੇਲ੍ਹ ਦੀ ਤੁਸੀਂ ਗੱਲ ਕੀਤੀ ਹੈ, ਮੰਨ ਲਓ ਜਗਤਾਰ ਸਿੰਘ ਹਵਾਰਾ ਉੱਥੇ ਸੀ, ਪਰਮਜੀਤ ਸਿੰਘ ਭਿਉਰਾ ਸੀ, ਜਾਂ ਸਾਰੇ akali dal ਤਾਂ ਇਹਨਾਂ ਦੀ ਆਵਾਜ਼ ਚੁੱਕਦਾ ਹੈ ਬੰਦੀ ਸਿੰਘ ਕਹਿ ਕੇ।
ਤੋਰ ਇਹ ਨਹੀਂ ਕਹਿੰਦੇ ਕਿ ਬੰਦੀ ਸਿੰਘਾਂ ਤੇ ਕੋਈ ਰਹਿਮ ਕਰੋ। shiromani akali dal ਜਿਹੜੀ ਆਵਾਜ਼ ਚੱਕ ਰਿਹਾ ਕਿ ਜੋ ਉਹਨਾਂ ਨੇ ਕੀਤਾ, ਉਹਨਾਂ ਨੇ ਮੰਨਿਆ, ਉਹਨਾਂ ਨੇ ਭੁਗਤ ਲਿਆ।
ਰਵਨੀਤ ਬਿੱਟੂ ਕਹਿੰਦੇ ਬੰਦੀ ਸਿੰਘਾਂ ਦੀ ਤੁਸੀਂ ਲੜਾਈ ਲੜਦੇ ਹੋ, ਕਹਿੰਦੇ ਬੰਦੀ ਸਿੰਘਾਂ ਦੇ ਲਿਸਟ ਦੇ ਵਿੱਚ ਸਭ ਤੋਂ ਉੱਪਰ narain singh chaura ਦਾ ਨਾਮ ਲਿਖ ਲਓ akali dal, ਕਹਿੰਦੇ ਇਹਨਾਂ ਨੂੰ ਮਾਫ ਕਰ ਦਿਓ ਤੁਸੀਂ।
ਬਿੱਟੂ ਸਾਹਿਬ ਨੂੰ ਅਸੀਂ ਇਹ ਸਮਝਦੇ ਹਾਂ ਕਿ ਉਹ ਥੋੜਾ ਜਿਹਾ ਉਹਨਾਂ ਦਾ ਜਾਂ ਤਾਂ ਕੋਈ ਸੰਤੁਲਨ 'ਚ ਫਰਕ ਹੈ।
ਕਿ akali dal ਇੰਨਾ ਸਮਾਂ ਸਰਕਾਰਾਂ ਹਟਾ ਗਿਆ, ਉਦੋਂ ਬੰਦੀ ਸਿੰਘ ਚੇਤੇ ਨਹੀਂ ਆਏ, ਹੁਣ ਸਰਕਾਰ ਤੋਂ ਬਾਹਰੋਂ ਤੁਸੀਂ ਹੁਣ ਸਾਰੀਆਂ ਗੱਲਾਂ ਚੇਤੇ ਆ ਗਈਆਂ।
ਜਿਹਦੇ ਨਾਲ ਧੱਕਾ ਹੋਇਆ, shiromani akali dal ਨੇ ਉਹਦੀ ਲੜਾਈ ਲੜੀ ਹੈ। ਭਾਈ ਅੰਮ੍ਰਿਤਪਾਲ ਦੀ ਡਿਬਰੂਗੜ੍ਹ ਜਾ ਕੇ ਲੜਾਈ ਕਿਹਨੇ ਲੜੀ? ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਲੜੀ।
ਪਰ ਅੰਮ੍ਰਿਤਪਾਲ ਦੇ ਖਿਲਾਫ ਤਾਂ akali dal ਨੇ ਕੈਂਡੀਡੇਟ ਖੜਾ ਕੀਤਾ।
shiromani akali dal ਇੱਕ ਵਿਚਾਰਧਾਰਾ ਨੂੰ ਲੈ ਕੇ ਚੱਲਦੀ ਹੈ। ਅਸੀਂ ਅੰਮ੍ਰਿਤਪਾਲ ਦੀ ਵਿਚਾਰਧਾਰਾ ਨਾਲ ਨਹੀਂ ਸਹਿਮਤ ਹੈਗੇ, ਅਸੀਂ dalkhalsa ਦੀ ਵਿਚਾਰਧਾਰਾ ਨਾਲ ਨਹੀਂ ਸਹਿਮਤ ਹੈਗੇ, ਅਸੀਂ ਖਾਲਿਸਤਾਨ ਦੀ ਮੰਗ ਨਹੀਂ ਕਰਦੇ। ਇਕਲੌਤੀ ਖੇਤਰੀ ਪਾਰਟੀਆਂ ਤੇ ਇਹ 'ਚ ਉਹਦੇ ਢਿੱਡ ਕੀ ਪੀੜ ਹੋ ਰਹੀ ਹੈ? ਕੁੰਵਰ ਵਿਜੇ ਪ੍ਰਤਾਪ shiromani akali dal ਦੇ ਪ੍ਰਧਾਨ, ਉਹਨਾਂ ਦੇ ਉੱਤੇ ਇੱਕ ਅੱਤਵਾਦੀ ਹਮਲੇ ਦੀ ਐਫ ਆਈ ਆਰ ਹੈ ਤੇ ਐਫ ਆਈ ਆਰ ਸ਼ੁਰੂ ਬਾਅਦ ਚ ਹੁੰਦੀ ਹੈ, ਐਫ ਆਈ ਆਰ ਖਤਮ ਪਹਿਲਾਂ ਹੋ ਜਾਂਦੀ ਹੈ। ਅੱਧੇ ਤੇ ਦੇਖੀਏ ਕਦੇ। ਮਤਲਬ ਚੌੜਾ ਗੋਲੀ ਮਾਰਨਾ ਨਹੀਂ ਚਾਹੁੰਦਾ ਸੀ, ਪੁਲਿਸ ਇਹ ਕਹਿ ਰਹੀ ਹੈ। ਗੁੱਥਮ ਗੁੱਥੀ ਦੇ ਵਿੱਚ ਹੁਣ ਇਹ ਨਹੀਂ ਪਤਾ ਵੀ ਗੁੱਥਮ ਗੁੱਥੀ 'ਚ ਪੁਲਿਸ ਵਾਲਿਆਂ ਤੋਂ ਫਾਇਰ ਹੋ ਗਿਆ ਕਿ ਚੌੜੇ ਤੋਂ ਫਾਇਰ ਹੋ ਗਿਆ।
ਸੀਪੀ ਸਾਹਿਬ ਸੀ ਜਿਹੜੇ ਭੁੱਲਰ ਸਾਹਿਬ, ਉਹ ਕਹਿੰਦੇ ਤੁਹਾਡੇ ਸਰਕਾਰ ਸੀ ਜਦੋਂ akali dal ਦੀ, ਕਹਿੰਦੇ ਉਦੋਂ ਵੀ ਅਹੁਦਿਆਂ ਤੇ ਰਹੇ ਨੇ, ਕਹਿੰਦੇ ਇਮਾਨਦਾਰ ਪੁਲਿਸ ਅਫਸਰ ਨੇ, akali dal ਬੇਵਜ੍ਹਾ ਉਹਨਾਂ ਤੇ ਜਿਹੜਾ ਇਲਜ਼ਾਮ ਲਾ ਰਿਹਾ। akali dal ਪੰਥਕ ਪਾਰਟੀ ਨੂੰ ਪਹਿਲਾਂ ਪੰਜਾਬੀ ਪਾਰਟੀ ਐਲਾਨ ਕਰ ਦਿੰਦਾ ਤੇ ਹੁਣ ਫੇਰ ਮੂਵ ਕਰ ਰਹੇ ਨੇ ਪੰਜਾਬੀ ਪਾਰਟੀ ਤੋਂ ਪੰਥਕ ਪਾਰਟੀ ਹੋਣ ਵੱਲ।
ਸਤਿ ਸ਼੍ਰੀ ਅਕਾਲ, untold punjab ਦੇਖ ਰਹੇ ਹੋ ਤੁਸੀਂ, ਮੈਂ rajveer singh. ਤਾਂ ਪਿਛਲੇ ਦਿਨਾਂ ਦੇ ਵਿੱਚ ਸੁਖਬੀਰ ਸਿੰਘ ਬਾਦਲ ਜੋ ਤਨਖਾਹ ਭੁਗਤ ਰਹੇ ਹੁੰਦੇ ਨੇ, ਸ਼੍ਰੀ akal takhat sahib ਵੱਲੋਂ ਜਿਹੜੀ ਤਨਖਾਹ ਲਾਈ ਗਈ ਸੀ ਜਥੇਦਾਰਾਂ ਵੱਲੋਂ ਭੁਗਤ ਰਹੇ ਹੁੰਦੇ ਨੇ, ਤਾਂ ਜਿਸ ਤੋਂ ਬਾਅਦ narain singh chaura ਵੱਲੋਂ ਉਹਨਾਂ ਤੇ ਗੋਲੀ ਚਲਾਈ ਜਾਂਦੀ ਹੈ। ਤਾਂ ਇਸੇ ਮੁੱਦੇ ਤੇ ਗੱਲਬਾਤ ਕਰਨ ਪਹੁੰਚੇ ਹਾਂ, ਸਾਡੇ ਨਾਲ ਨੇ arshdeep singh kaler akali dal ਤੋਂ, ਗੱਲਬਾਤ ਕਰਾਂਗੇ। ਬਾਈ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਈ, ਕਿਸ ਤਰੀਕੇ ਨਾਲ ਦੇਖਦੇ ਹੋ ਸੁਖਬੀਰ ਸਿੰਘ ਬਾਦਲ ਸਜ਼ਾ ਭੁਗਤ ਰਹੇ ਹੁੰਦੇ ਨੇ ਤਾਂ ਉੱਧਰੋਂ ਗੋਲੀ ਹੈ ਜਿਹੜੀ ਉਹ ਚਲਾਈ ਜਾਂਦੀ ਹੈ, ਪਰ ਹੁਣ ਅੰਤਰਿਮ ਕਮੇਟੀ ਵੱਲੋਂ ਜਿਹੜਾ ਹੈ ਮਤਾ ਪਾਸ ਕੀਤਾ ਗਿਆ।
ਦੇਖੋ, ਜਿਹੜਾ ਇੱਕ ਕਾਇਰਾਨਾ ਕਾਤਲਾਨਾ ਹਮਲਾ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਦੇ ਉੱਤੇ ਦਰਬਾਰ ਸਾਹਿਬ, ਸੱਚਖੰਡ ਸ੍ਰੀ ਹਰਿਮੰਦਰ ਸਾਹਿਬ, ਧੰਨ ਧੰਨ ਗੁਰੂ ਰਾਮਦਾਸ ਪਾਤਸ਼ਾਹ ਦਾ ਘਰ, ਤੇ ਉੱਥੇ ਉਹ akal takhat sahib ਦੇ ਆਦੇਸ਼ ਅਨੁਸਾਰ ਸੇਵਾ ਨਿਭਾ ਰਹੇ ਨੇ। ਉੱਥੇ ਸਰਦਾਰ ਸੁਖਬੀਰ ਸਿੰਘ ਬਾਦਲ ਨਹੀਂ, ਉੱਥੇ shiromani akali dal ਦੇ ਪ੍ਰਧਾਨ ਨਹੀਂ, ਉੱਥੇ akal takhat sahib ਦਾ ਸੇਵਾਦਾਰ ਵਜੋਂ ਉਹ ਸੇਵਾ ਨਿਭਾ ਰਹੇ ਸੀ ਤੇ ਉਹਨਾਂ ਦੇ ਉੱਤੇ ਗੋਲੀ ਚਲਾ ਦੇਣੀ ਨਰਾਇਣ ਚੌੜੇ ਵੱਲੋਂ। ਤਾਂ ਇੱਕ ਗੱਲ ਤਾਂ ਬੜੀ ਸਪਸ਼ਟ ਹੈ ਕਿ ਉਹ ਨਰਾਇਣ ਚੌੜਾ ਜਿਹੜਾ ਕਿ ਆਪਦੇ ਆਪ ਨੂੰ ਸਿੱਖੀ ਦੇ ਭੇਸ ਦੇ ਵਿੱਚ ਕਹਿੰਦਾ, ਤਾਂ ਕਾਂਗਰਸ ਚੁਰਾਸੀ ਜੋ ਇੰਦਰਾ ਗਾਂਧੀ ਨੇ ਕੀਤਾ ਉਹੀ ਉਹਨੇ ਕਰਤਾ। ਚੁਰਾਸੀ ਤੋਂ ਬਾਅਦ ਅਗਰ ਦਰਬਾਰ ਸਾਹਿਬ ਤੇ ਕਿਸੇ ਨੇ ਗੋਲੀ ਚਲਾਈ ਹੈ ਤਾਂ ਇਸੇ ਨਰਾਇਣ ਚੌੜੇ ਨੇ ਚਲਾਈ ਹੈ। ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਬਿਲਕੁਲ ਸਹੀ ਮਤਾ ਪਾਸ ਕੀਤਾ ਕਿ ਇਹ ਤਾਂ ਸਿੱਖੀ ਦਾ ਅਧਿਕਾਰੀ ਹੈ, ਇਹਨੇ ਤਾਂ ਸਿੱਖੀ ਦੇ ਵਿੱਚ ਰਹਿਣਾ ਹੀ ਨਹੀਂ ਚਾਹੀਦਾ। ਔਰ ਮੈਂ ਕਈ ਦੇਖਿਆ ਸੀ dalkhalsa ਵਰਗੀਆਂ ਹੋਰ ਜਥੇਬੰਦੀਆਂ ਖੜੀਆਂ ਹੋਈਆਂ, ਉਹਨਾਂ ਨੇ ਇਸ ਗੱਲ ਦਾ ਮੁੱਦਾ ਨਹੀਂ ਬਣਾਇਆ ਵੀ ਨਰਾਇਣ ਚੌੜੇ ਨੇ ਆ ਕੇ ਧੰਨ ਧੰਨ ਗੁਰੂ ਰਾਮਦਾਸ ਪਾਤਸ਼ਾਹ ਦੇ ਘਰ ਦੇ ਗੋਲੀ ਮਾਰੀ ਹੈ। ਉਹ ਕਹਿੰਦੇ ਜੀ ਉੱਥੇ ਉਹਦੀ ਪੱਗ ਉਤਰ ਗਈ। ਉਹ ਭਾਈ, ਜਿਹੜੇ ਬੰਦੇ ਨੇ ਇਹ ਨਹੀਂ ਤੱਕਿਆ ਵੀ ਸਰਦਾਰ ਸੁਖਬੀਰ ਸਿੰਘ ਬਾਦਲ ਗੁਰੂ ਸਾਹਿਬ ਦੇ ਓਟ ਆਸਰੇ 'ਚ ਬੈਠੇ ਨੇ, ਗੁਰੂ ਸਾਹਿਬ ਦੀ ਓਟ 'ਚ ਜਾ ਕੇ ਜੇ ਕੋਈ ਬੰਦਾ ਐਡਾ ਵੱਡਾ ਉਹਦੇ ਮਨ ਦੇ ਵਿੱਚ ਪਾਪ ਜਾਗਿਆ ਕਿ ਉਹਨੇ ਉੱਥੇ ਮਾਰਨ ਦੀ ਕੋਸ਼ਿਸ਼ ਕੀਤੀ, ਤਾਂ ਮੈਨੂੰ ਨਹੀਂ ਲੱਗਦਾ ਕਿ ਉਹ ਪੱਗ ਦਾ ਵੀ ਹੱਕਦਾਰ ਹੈ, ਮੈਨੂੰ ਨਹੀਂ ਲੱਗਦਾ ਕਿ ਉਹ ਸਿੱਖੀ 'ਚ ਰਹਿਣ ਦਾ ਵੀ ਹੱਕਦਾਰ ਹੈ, ਕਿਉਂਕਿ ਉਹਨੇ ਕਦਰਾਂ ਕੀਮਤਾਂ ਸਾਰੀਆਂ ਛਿੱਕੇ ਤੇ ਟੰਗੀਆਂ।
ਪਰ ਜਿਹੜਾ ਤੁਸੀਂ ਕਿਹਾ, ਜਿਹੜੀਆਂ ਵੀ ਜਥੇਬੰਦੀਆਂ ਨੇ ਜਾਂ ਜਿਹੜੇ ਲੋਕ ਨੇ ਉਹਨਾਂ ਦਾ ਸਾਥ ਦੇ ਰਹੇ ਨੇ, ਉਹਨਾਂ ਦੀ ਜਿਹੜੀ ਗੱਲਬਾਤ ਕਰ ਰਹੇ ਨੇ, ਉਹ ਕਹਿੰਦੇ ਸਿੱਖ ਸੰਗਤ ਨੇ ਮਾਫ ਨਹੀਂ ਕੀਤਾ, ਕਹਿੰਦੇ ਅਕਾਲ ਤਖਤ ਵੱਲੋਂ ਜਿਸ ਤਰੀਕੇ ਦਾ ਫੈਸਲਾ ਹੈ ਉਹਦੇ ਨਾਲ ਸੰਤੁਸ਼ਟ ਨਹੀਂ ਸੀ, ਤਾਂ ਕਹਿੰਦੇ ਦਿਲ ਦੇ ਵਿੱਚ ਇਹ ਗੱਲ ਹੈ ਸੀ, ਇਹ ਰੋਸ ਸੀ, ਕਹਿੰਦੇ ਉਸ ਦੇ ਵਜੋਂ ਗੋਲੀ ਚਲਾਈ ਗਈ ਹੈ। ਇਸ ਤਰੀਕੇ ਨਾਲ ਡਿਫਾਈਨ ਕਰ ਰਹੇ ਨੇ।
ਪਹਿਲਾਂ ਤਾਂ ਮੈਂ ਉਹ ਲੋਕਾਂ ਨੂੰ ਜਵਾਬ ਦੇਣਾ ਚਾਹੁੰਦਾ ਕਿ ਫੇਰ ਅਸੀਂ ਕੀ ਸ੍ਰੀ akal takhat sahib ਦੀ ਅਥਾਰਟੀ ਨੂੰ ਚੈਲੰਜ ਕਰ ਰਹੇ ਹਾਂ? ਕੀ dalkhalsa ਜਾਂ ਹੋਰ ਜਥੇਬੰਦੀਆਂ ਹੁਣ akal takhat sahib ਨੂੰ ਚੈਲੰਜ ਕਰੀ ਖੜੀਆਂ ਨੇ? ਔਰ ਜਿੱਥੇ ਤੱਕ ਰਹੀ ਇਹਦੀ ਨਰਾਇਣ ਚੌੜੇ ਦੀ ਗੱਲ, ਨਰਾਇਣ ਚੌੜਾ ਨੇ ਕਿਤੇ ਹੁਣ ਭਾਵਨਾ ਚ ਆ ਕੇ ਗੋਲੀ ਚਲਾਤੀ? ਇਹਨਾਂ ਨੂੰ ਪੁੱਛੋ ਜਥੇਬੰਦੀਆਂ ਨੇ ਵੀ ਦੋ ਹਜ਼ਾਰ ਸੱਤ ਚ ਵੀ ਉਹ ਮਾਰਨਾ ਚਾਹੁੰਦਾ ਸੀ ਬਾਦਲ ਸਾਹਿਬ ਨੂੰ, ਉਦੋਂ ਕਿਹੜੀ ਭਾਵਨਾ ਤਹਿਤ ਮਾਰਨਾ ਚਾਹੁੰਦਾ ਸੀ? ਦੋ ਹਜ਼ਾਰ ਤੇਰਾਂ ਚ ਵੀ ਪੁਲਿਸ ਨੇ ਉਹਨੂੰ ਫੜਿਆ, ਉਦੋਂ ਵੀ ਇੰਟਰੋਗੇਸ਼ਨ ਚ ਉਹਨੇ ਕਬੂਲਿਆ ਵੀ ਮੈਂ ਬਾਦਲ ਸਾਹਿਬ ਨੂੰ ਮਾਰਨਾ ਚਾਹੁੰਦਾ ਸੀ, ਉਦੋਂ ਕਿਹੜੀ ਭਾਵਨਾ ਸੀ? ਜਿਹੜੀਆਂ ਬੇਅਦਬੀਆਂ ਦੀਆਂ ਜ਼ਿਕਰ ਹੁੰਦਾ, ਬੇਅਦਬੀ ਦੀ ਸਿਆਸਤ ਹੁੰਦੀ ਹੈ, ਉਹ ਤਾਂ ਦੋ ਹਜ਼ਾਰ ਪੰਦਰਾਂ ਤੋਂ ਬਾਅਦ ਸ਼ੁਰੂ ਹੋਈ।
ਉਸ ਤੋਂ ਪਹਿਲਾਂ ਅਗਰ ਉਹ ਸੱਤ ਤੇ ਤੇਰਾਂ ਦੋਨੋਂ ਵਾਰੀ ਮਾਰਨਾ ਚਾਹੁੰਦਾ ਸੀ, ਉਦੋਂ ਕਿਹੜੀ ਭਾਵਨਾ 'ਚ ਮਾਰਨਾ ਚਾਹੁੰਦਾ ਸੀ? ਅਸਲ ਦੇ ਵਿੱਚ ਨਰਾਇਣ ਚੌੜਾ ਇੱਕ ਹਿਸਟਰੀ ਸ਼ੀਟਰ ਹੈ। ਉਹ ਇੱਕ ਅੱਤਵਾਦੀ ਜਥੇਬੰਦੀ ਬੱਬਰ ਖਾਲਸਾ ਇੰਟਰਨੈਸ਼ਨਲ ਨਾਲ ਜੁੜਿਆ, ਖਾਲਿਸਤਾਨੀ ਲਿਬਰੇਸ਼ਨ ਫੋਰਸ ਨਾਲ ਜੁੜਿਆ। ਉਹਦੇ ਤੇ ਪੈਂਤੀ ਮੁਕੱਦਮੇ ਚੱਲਦੇ ਨੇ। ਉਹਦੇ 'ਚ ਕਿਹੜੇ ਮੁਕੱਦਮੇ ਨੇ? ਬੁੜੈਲ ਜੇਲ੍ਹ ਬ੍ਰੇਕ ਦਾ ਮਾਸਟਰਮਾਈਂਡ ਹੋਣਾ। ਮੁਕੱਦਮੇ ਕਿਹੜੇ ਨੇ? ਪਾਕਿਸਤਾਨ ਤੋਂ ਇਲੀਗਲ ਹਥਿਆਰਾਂ ਦੀ ਸਮਗਲਿੰਗ ਕਰਨਾ, ਪਾਕਿਸਤਾਨ ਜਾ ਕੇ ਟ੍ਰੇਨਿੰਗ ਲੈਣਾ। ਤੇ ਉਹ ਕਿਹੜੀ ਸਿੰਪਥੀ ਹੈ? ਅੱਜ ਉਹ ਆ ਕੇ ਦਰਬਾਰ ਸਾਹਿਬ ਤੇ ਗੋਲੀ ਚਲਾ ਦਿੰਦਾ, ਤਾਂ ਜਿਹੜੇ ਲੋਕ ਅੱਜ ਉਹਦੇ ਹੱਕ 'ਚ ਖੜੇ ਨੇ, ਮੈਂ ਤਾਂ ਉਹਨਾਂ ਨੂੰ ਵੀ ਸਵਾਲ ਕਰਦਾ ਕਿ ਕੀ ਉਹ ਗੁਰੂ ਰਾਮਦਾਸ ਪਾਤਸ਼ਾਹ ਦੇ ਘਰੇ ਜਿਹੜੀ ਗੋਲੀ ਵੱਜੀ ਹੈ, ਕੀ ਉਹਨੂੰ ਜਸਟੀਫਾਈ ਕਰਦੇ ਨੇ? ਉਹ ਜਵਾਬ ਦੇਣ ਸਾਹਮਣੇ ਆ ਕੇ।
ਪਰ ਬੜਾਇਲ ਪਰ ਬੜੈਲ ਜੇਲ੍ਹ ਦੀ ਤੁਸੀਂ ਗੱਲ ਕੀਤੀ ਹੈ, ਮੰਨ ਲਓ ਜਗਤਾਰ ਸਿੰਘ ਹਵਾਰਾ ਉੱਥੇ ਸੀ, ਪਰਮਜੀਤ ਸਿੰਘ ਭਿਉਰਾ ਸੀ, ਜਾਂ ਸਾਰੇ akali dal ਤਾਂ ਇਹਨਾਂ ਦੀ ਆਵਾਜ਼ ਚੁੱਕਦਾ ਹੈ ਬੰਦੀ ਸਿੰਘ ਕਹਿ ਕੇ। akali dal ਵੱਲੋਂ ਕਿਹਾ ਜਾ ਰਿਹਾ ਕਿ ਇਹਨਾਂ ਨੂੰ ਸੈਂਟਰ ਸਰਕਾਰ ਜਿਹੜੀ ਛੱਡ ਨਹੀਂ ਰਹੀ।
ਦੇਖੋ, shiromani akali dal ਆਵਾਜ਼ ਕਿਸ ਗੱਲ ਦੀ ਚੱਕ ਰਿਹਾ? shiromani akali dal ਆਵਾਜ਼ ਚੱਕ ਰਿਹਾ ਹਿਊਮੈਨਿਟੇਰੀਅਨ ਗਰਾਊਂਡਸ ਦੀ, ਹਿਊਮਨ ਰਾਈਟਸ ਦੀ। ਸਾਡੇ ਦੇਸ਼ ਦੇ ਸੰਵਿਧਾਨ ਦੇ ਵਿੱਚ ਦੋਹਰੇ ਮਾਪਦੰਡ ਨਹੀਂ ਹੋਣੇ ਚਾਹੀਦੇ, ਇਹਦੀ ਆਵਾਜ਼ shiromani akali dal ਚੱਕ ਰਿਹਾ। ਜਦੋਂ ਅਸੀਂ ਬੰਦੀ ਸਿੰਘਾਂ ਦੀ ਗੱਲ ਕਰਦੇ ਹਾਂ, ਅਸੀਂ ਕੀ ਕਹਿੰਦੇ ਹਾਂ ਕਿ ਇਹਨਾਂ ਨੇ ਆਪਣੀ ਸਜ਼ਾਵਾਂ ਤੋਂ ਵੀ ਦੁੱਗਣੀਆਂ ਭੁਗਤ ਲਈਆਂ। ਕੋਈ ਉਰੇ ਬੰਦੀ ਸਿੰਘਾਂ ਲਈ ਮਾਫੀ ਨਹੀਂ ਮੰਗ ਰਹੇ, ਕੋਈ ਉਰੇ ਇਹ ਨਹੀਂ ਕਹਿੰਦੇ ਕਿ ਬੰਦੀ ਸਿੰਘਾਂ ਤੇ ਕੋਈ ਰਹਿਮ ਕਰੋ। shiromani akali dal ਜਿਹੜੀ ਆਵਾਜ਼ ਚੱਕ ਰਿਹਾ ਕਿ ਜੋ ਉਹਨਾਂ ਨੇ ਕੀਤਾ, ਉਹਨਾਂ ਨੇ ਮੰਨਿਆ, ਉਹਨਾਂ ਨੇ ਭੁਗਤ ਲਿਆ, ਪਰ ਸਿਰਫ ਉਹਨਾਂ ਨੂੰ ਇਸ ਗੱਲ ਕਰਕੇ ਨਾ ਛੱਡਣਾ ਵੀ ਉਹ ਸਿੱਖ ਨੇ। ਫਿਰ ਤੁਸੀਂ ਰਾਜੀਵ ਗਾਂਧੀ ਦੇ ਕਾਤਲ ਕਿਉਂ ਛੱਡੇ? ਤੁਸੀਂ ਬਿਲਕਿਸ ਬਾਨੂ ਦੇ ਕਿਉਂ ਛੱਡੇ? ਹਾਲਾਂਕਿ ਬਿਲਕਿਸ ਬਾਨੂ ਵਾਲਿਆਂ ਨੂੰ ਸੁਪਰੀਮ ਕੋਰਟ ਨੇ ਦੁਬਾਰਾ ਜੇਲ੍ਹ ਭੇਜਤਾ, ਪਰ ਇਹਨਾਂ ਨੇ ਤਾਂ ਛੱਡੇ ਨਾ ਇੱਕ ਵਾਰੀ। ਸੋ ਦੇਸ਼ ਦੇ ਵਿੱਚ ਦੋਹਰਾ ਕਾਨੂੰਨ ਨਹੀਂ ਹੋਣਾ ਚਾਹੀਦਾ। ਪ੍ਰਧਾਨ ਮੰਤਰੀ ਦੇਸ਼ ਦੇ ਗੁਰਪੁਰਬ ਦੇ ਉੱਤੇ ਸਾਢੇ ਪੰਜ ਸੌ ਸਾਲਾਂ ਦੇ ਉੱਤੇ ਖੜੇ ਹੋ ਕੇ ਐਲਾਨ ਕਰਨ, ਉਹ ਐਲਾਨ ਦੇ ਵਿੱਚ ਬੰਦੀ ਸਿੰਘਾਂ ਦਾ ਨਾਮ ਹੋਵੇ, ਉਹ ਤੋਂ ਬਾਅਦ ਦੇਸ਼ ਦੀਆਂ ਸਰਕਾਰਾਂ ਮੁੱਕਰਨ, ਫਿਰ ਜਵਾਬ ਤਾਂ ਦੇਣਾ ਪਊ।
ਪਰ ਬਈ ਤੁਸੀਂ dalkhalsa ਦੀ ਗੱਲ ਕੀਤੀ, ਤੁਸੀਂ ਵਿਰੋਧੀ ਜਥੇਬੰਦੀਆਂ ਜਿਹੜੀਆਂ ਉਹਨਾਂ ਦੀ ਗੱਲ ਕੀਤੀ, ਤਾਂ ਉਹ ਕਹਿੰਦੇ akali dal ਇੰਨਾ ਸਮਾਂ ਸਰਕਾਰਾਂ ਹਟਾ ਗਿਆ, ਉਦੋਂ ਬੰਦੀ ਸਿੰਘ ਚੇਤੇ ਨਹੀਂ ਆਏ, ਉਦੋਂ ਸਾਰੇ ਮੁੱਦੇ ਚੇਤੇ ਨਹੀਂ ਆਏ, ਕਹਿੰਦੇ ਹੁਣ ਸਰਕਾਰ ਤੋਂ ਬਾਹਰੋਂ ਤੁਸੀਂ ਹੁਣ ਸਾਰੀਆਂ ਗੱਲਾਂ ਚੇਤੇ ਆ ਗਈਆਂ।
ਦੇਖੋ, ਗੱਲਾਂ ਨਾ ਜਦੋਂ ਆਪਾਂ ਬਿਨਾਂ ਤੱਥਾਂ ਤੋਂ ਤੇ ਬਿਨਾਂ ਫੈਕਟ ਤੋਂ ਕਰਦੇ ਹਾਂ, ਇਲਜ਼ਾਮ ਜਿਹਤੇ ਮਰਜ਼ੀ ਲਾ ਦਿਓ। ਜਿਹੜੀ ਬੰਦੀ ਸਿੰਘਾਂ ਦੀ ਅਪੀਲ ਹੈ, ਉਹ ਦੋ ਹਜ਼ਾਰ ਚੌਦਾਂ ਤੱਕ ਤਾਂ ਕੋਰਟਾਂ 'ਚ ਮੁਕੱਦਮੇ ਚੱਲ ਰਹੇ ਸੀ, ਉਹ ਤੋਂ ਪਹਿਲਾਂ ਕਦੋਂ ਰਿਹਾਈ ਕਰਾ ਦਿੰਦਾ akali dal? ਔਰ ਔਨ ਰਿਕਾਰਡ ਹੈ ਕਿ ਜਿੰਨੇ ਬੰਦੀ ਸਿੰਘ ਪੰਜਾਬ ਤੋਂ ਬਾਹਰਲੀਆਂ ਜੇਲ੍ਹਾਂ 'ਚ ਸੀ, ਇਹਨਾਂ ਨੂੰ ਪੰਜਾਬ ਦੀਆਂ ਜੇਲ੍ਹਾਂ 'ਚ shiromani akali dal ਹੀ ਲੈ ਕੇ ਆਇਆ, ਪੰਜਾਬ ਜਾਂ ਨੇੜਲੀਆਂ ਜੇਲ੍ਹਾਂ 'ਚ। ਔਰ ਜਿਹੜੇ ਬੰਦੀ ਸਿੰਘ ਬਾਹਰ ਆਉਂਦੇ ਨੇ, ਚਾਹੇ ਭਾਈ ਬਲਵੰਤ ਸਿੰਘ ਰਾਜੋਆਣਾ ਹੋਣ, ਚਾਹੇ ਗੁਰਦੀਪ ਸਿੰਘ ਖਹਿੜਾ ਹੋਣ ਜਾਂ ਹੋਰ ਜਿੰਨੇ ਵੀ ਆਉਂਦੇ ਨੇ ਬਾਹਰ, ਉਹ ਆ ਕੇ ਆਪ ਐਡਮਿਟ ਕਰਦੇ ਨੇ ਵੀ ਜੇ ਸਾਡੇ ਲਈ ਕਿਸੇ ਨੇ ਕੁਝ ਕੀਤਾ, ਉਹ shiromani akali dal ਨੇ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਕੀਤਾ। ਤੇ ਬੰਦੀ ਸਿੰਘ ਤਾਂ ਕਹਿੰਦੇ ਨੇ ਵੀ ਸਾਡੇ ਲਈ ਜੋ ਕੀਤਾ shiromani akali dal ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਕੀਤਾ। ਇਹ ਜਿਹੜੇ ਬਾਹਰ ਬੈਠੇ ਨੇ ਇਹੀ ਕਹਿੰਦੇ ਨੇ ਵੀ akali dal ਨੇ ਕੁਝ ਨਹੀਂ ਕੀਤਾ। ਜਿਹੜੇ ਭਾਈ ਅੰਦਰ ਬੈਠੇ ਨੇ ਉਹਨਾਂ ਨੂੰ ਤਾਂ ਪੁੱਛ ਲਓ, ਉਹ ਤਾਂ ਕਹਿੰਦੇ ਨੇ ਵੀ ਸਾਡੀ ਲੜਾਈ ਉਹ shiromani akali dal ਲੜ ਰਿਹਾ। ਔਰ shiromani akali dal ਨੇ ਕਦੇ ਫਰਕ ਨਹੀਂ ਕੀਤਾ ਆਪਣੇ ਬਗਾਨੇ 'ਚ। ਜਿਹਦੇ ਨਾਲ ਧੱਕਾ ਹੋਇਆ shiromani akali dal ਨੇ ਉਹਦੀ ਲੜਾਈ ਲੜੀ ਹੈ। ਭਾਈ ਅੰਮ੍ਰਿਤਪਾਲ ਦੀ ਡਿਬਰੂਗੜ੍ਹ ਜਾ ਕੇ ਲੜਾਈ ਕਿਹਨੇ ਲੜੀ?
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨਹੀਂ ਲੜੀ। ਵੱਡੇ ਵਕੀਲ ਉੱਥੇ ਭਾਈ ਅੰਮ੍ਰਿਤਪਾਲ ਵਾਸਤੇ shiromani akali dal ਹੀ ਲੈ ਕੇ ਗਿਆ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਖੜੇ ਕੀਤੇ, ਕਿਉਂਕਿ ਅਸੀਂ ਉਦੋਂ ਵੀ ਕਿਹਾ ਸੀ ਕਿ ਜੇ ਅੰਮ੍ਰਿਤਪਾਲ ਨੇ ਥਾਣੇ ਗੁਰੂ ਸਾਹਿਬ ਨੂੰ ਲੈ ਕੇ ਗਿਆ ਉਹ ਗਲਤ ਹੈ, ਥਾਣੇ ਦੇ ਉੱਤੇ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਹੈ, ਕੁੱਟਮਾਰ ਕੀਤੀ ਹੈ, ਉਹ ਗਲਤ ਹੈ, ਉਹਦੇ ਤੇ ਬਣਦੀਆਂ ਧਾਰਾਵਾਂ ਨੀਚੇ ਕਾਰਵਾਈ ਕਰੋ, ਕਿਉਂਕਿ ਅਸੀਂ ਅਮਨ ਸ਼ਾਂਤੀ ਭਾਈਚਾਰਕ ਸਾਂਝ ਦੇ ਮੁਦਈ ਹਾਂ, ਅਸੀਂ ਸਾਰੇ ਧਰਮਾਂ ਦੇ ਸਤਿਕਾਰ ਦੀ ਗੱਲ ਕਰਦੇ ਹਾਂ। ਪਰ ਹਾਂ, ਜਿਹੜਾ ਤੁਸੀਂ ਐਨ ਐਸ ਏ ਲਾ ਕੇ ਉੱਥੇ ਡਿਬਰੂਗੜ੍ਹ ਛੇੜਤਾ, ਇਹ ਕੋਈ ਦੇਸ਼ ਦੇ ਵਿਰੁੱਧ ਜੰਗ ਤਾਂ ਹੈ ਨਹੀਂ ਸੀ, ਐਨ ਐਸ ਏ ਦਾ ਤਾਂ ਉਦੋਂ ਕੁਝ ਨਹੀਂ ਸੀ। ਸੋ ਸਾਡਾ ਬੜਾ ਮੁੱਦਿਆਂ ਤੇ ਆਧਾਰਿਤ ਅਸੀਂ ਗੱਲ ਕਰਦੇ ਹਾਂ, ਅਸੀਂ ਬੜੀ ਫੈਕਚੁਅਲ ਗੱਲਾਂ ਕਰਦੇ ਹਾਂ, ਅਸੀਂ ਕਾਨੂੰਨ ਦੇ ਦਾਇਰੇ 'ਚ ਰਹਿ ਕੇ ਅਸੀਂ ਭਾਰਤ ਨੂੰ ਤੋੜਨ ਦੀ ਗੱਲ ਨਹੀਂ ਕਰਦੇ, ਅਸੀਂ ਸਦਭਾਵਨਾ ਦੀ ਬਾਬੇ ਨਾਨਕ ਦੇ ਫਲਸਫੇ ਨੂੰ ਅੱਗੇ ਲੈ ਕੇ ਚੱਲਦੇ।
ਪਰ ਅੰਮ੍ਰਿਤਪਾਲ ਦੇ ਖਿਲਾਫ ਤਾਂ akali dal ਨੇ ਕੈਂਡੀਡੇਟ ਖੜਾ ਕੀਤਾ।
ਮੈਂ ਫੇਰ ਦੁਬਾਰਾ ਕਹਿ ਰਿਹਾ ਕਿ ਉਹ ਸਾਡੀ ਉਹ ਇਲੈਕਸ਼ਨ ਲੜਨਾ ਇਹ ਸਾਡਾ ਰਾਜਨੀਤਿਕ ਹੱਕ ਹੈ। ਅੰਮ੍ਰਿਤਪਾਲ ਦੇ ਨਾਲ ਜਿਹੜਾ ਧੱਕਾ ਹੋ ਰਿਹਾ, ਜਿਹੜਾ ਐਨ ਐਸ ਏ ਗਲਤ ਲੱਗਿਆ, ਉਹਦੀ ਅਸੀਂ ਆਵਾਜ਼ ਚੱਕਦੇ ਹਾਂ। ਅਸੀਂ ਆਪਦੇ ਜਿਹੜਾ ਸਾਡਾ ਵਿਊ ਪੁਆਇੰਟ ਆ, ਅਸੀਂ ਉਹ ਤੇ ਬਿਲਕੁਲ ਸਪਸ਼ਟ ਹਾਂ। ਅਸੀਂ ਧੱਕੇ ਦੇ ਖਿਲਾਫ ਹਾਂ, ਅਸੀਂ ਸਰਕਾਰ ਦੀ ਜ਼ਿਆਦਤੀਆਂ ਦੇ ਖਿਲਾਫ ਹਾਂ। ਇਲੈਕਸ਼ਨ ਲੜਨਾ, shiromani akali dal ਇੱਕ ਪੋਲੀਟੀਕਲ ਪਾਰਟੀ ਹੈ, shiromani akali dal ਇੱਕ ਵਿਚਾਰਧਾਰਾ ਨੂੰ ਲੈ ਕੇ ਚੱਲਦੀ ਹੈ। ਅਸੀਂ ਅੰਮ੍ਰਿਤਪਾਲ ਦੀ ਵਿਚਾਰਧਾਰਾ ਨਾਲ ਨਹੀਂ ਸਹਿਮਤ ਹੈਗੇ, ਅਸੀਂ dalkhalsa ਦੀ ਵਿਚਾਰਧਾਰਾ ਨਾਲ ਨਹੀਂ ਸਹਿਮਤ ਹੈਗੇ, ਅਸੀਂ ਖਾਲਿਸਤਾਨ ਦੀ ਮੰਗ ਨਹੀਂ ਕਰਦੇ। ਸੋ ਸਾਡੀ ਵਿਚਾਰਧਾਰਾ, ਮੈਂ ਫੇਰ ਦੁਬਾਰਾ ਕਹਿੰਦਾ ਕਿ ਗੁਰੂ ਸਾਹਿਬ ਦਾ ਫਲਸਫਾ ਮਾਨਸ ਕੀ ਜਾਤ ਸਭੇ ਏਕੋ ਪਹਿਚਾਨਬੋ, ਸਰਬੱਤ ਦਾ ਭਲਾ, ਅਮਨ ਸ਼ਾਂਤੀ ਭਾਈਚਾਰਕ ਸਾਂਝ, ਇਹੀ ਸਾਡੀ ਪ੍ਰਾਪਤੀਆਂ ਨੇ ਪੰਜਾਬ ਦੀਆਂ ਸਰਕਾਰਾਂ ਦੀਆਂ, ਬਾਦਲ ਸਾਹਿਬ ਦੀਆਂ, ਹਿੰਦੂ ਸਿੱਖ ਏਕਤਾ ਦੀਆਂ, ਤੇ ਇਹੀ ਸਾਡੀ ਸੋਚ ਹੈ ਤੇ ਅਸੀਂ ਆਪਣੀ ਇਸੇ ਸੋਚ ਨੂੰ ਲੈ ਕੇ ਅੱਗੇ ਜਾ ਰਹੇ।
ਪਰ ਅੰਮ੍ਰਿਤਪਾਲ ਨੂੰ ਕਿਸ ਤਰੀਕੇ ਨਾਲ ਦੇਖਦੇ ਹੋ ਹੁਣ, ਜਿਸ ਤਰੀਕੇ ਨਾਲ ਚੱਲ ਰਿਹਾ ਸਾਰਾ?
ਨਹੀਂ, ਮੈਂ ਜਿੱਥੇ ਤੱਕ ਐਨ ਐਸ
ਕਿਉਂਕਿ ਤੁਹਾਡੇ ਲੀਡਰ ਨੇ ਜਿਹੜੇ, ਭਾਵੇਂ bikram singh majithia ਹੋਣ, ਭਾਵੇਂ sukhbir badal ਹੋਣ ਜਾਂ ਵਿਰਸਾ ਸਿੰਘ ਵਲਟੋਹਾ, ਸਾਰੇ ਲੀਡਰ ਸੀ, ਉਹ ਬੋਲਦੇ ਤਾਂ ਰਹੇ ਨੇ ਅੰਮ੍ਰਿਤਪਾਲ ਤੇ।
ਨਹੀਂ, ਮੈਂ ਬੜਾ ਸਪਸ਼ਟ ਕਹਿਣਾ ਸੀ ਉਹਦੀ ਵਿਚਾਰਧਾਰਾ ਨਾਲ ਨਹੀਂ ਸਹਿਮਤ ਹੈਗੇ। ਜਿਸ ਤਰੀਕੇ ਦੀ ਵਿਚਾਰਧਾਰਾ ਉਹ ਲੈ ਕੇ ਚੱਲ ਰਿਹਾ, ਜਿਹਨੇ ਹੁਣ ਉਹਨਾਂ ਦਾ ਨਾਂ ਉਹ ਹਰੀਨੌ ਦੇ ਕਤਲ ਦੇ ਵਿੱਚ ਆਇਆ, ਅਸੀਂ ਇਸ ਵਿਚਾਰਧਾਰਾ ਨਾਲ ਸਹਿਮਤ ਨਹੀਂ। ਅਸੀਂ ਜਿੱਥੇ ਮਦਦ ਕਰਨੀ ਸੀ, ਅਸੀਂ ਐਨ ਐਸ ਏ ਦੇ ਖਿਲਾਫ ਮਦਦ ਕੀਤੀ ਕਿ ਐਨ ਐਸ ਏ ਗਲਤ ਲੱਗਿਆ। ਬਣਦੀਆਂ ਧਾਰਾਵਾਂ, ਚਾਹੇ ਤਿੰਨ ਸੌ ਦੋ ਦਾ ਪਰਚਾ ਬਣਦਾ, ਤਿੰਨ ਸੌ ਸੱਤ ਦਾ ਪਰਚਾ ਬਣਦਾ, ਥਾਣੇ ਤੇ ਕਬਜ਼ੇ ਦਾ ਪਰਚਾ ਬਣਦਾ, ਔਰ ਉੱਥੇ ਜਿਹੜਾ ਗੁਰੂ ਸਾਹਿਬ ਦਾ ਸਰੂਪ ਨਾਲ ਲੈ ਕੇ ਥਾਣੇ ਗਿਆ, ਉਹ ਤਾਂ ਬੇਹੱਦ ਇੱਕ ਸ਼ਰਮਨਾਕ ਉਹਦੀ ਘਟਨਾ ਸੀ ਜਾਂ ਸ਼ਰਮਨਾਕ ਕਾਰਾ ਸੀ, ਉਹਦਾ ਅਸੀਂ ਡਟ ਕੇ ਵਿਰੋਧ ਕੀਤਾ, ਹਮੇਸ਼ਾ ਕੀਤਾ ਔਰ ਕਰਦੇ ਵੀ ਰਵਾਂਗੇ ਅੱਗੇ।
ਤਾਂ ਕਿਸ ਤਰੀਕੇ ਨਾਲ ਦੇਖਦੇ ਹੋ ਹੁਣ ਐਫ ਆਈ ਆਰ ਤੁਸੀਂ ਦਰਜ ਕਰਵਾਈ ਹੈ?
ਤੁਸੀਂ ਇਹ ਦੇਖੋ ਵੀ ਜਿਹੜੀ ਐਫ ਆਈ ਆਰ ਦਰਜ ਕੀਤੀ ਹੈ, ਇਸ ਤੋਂ ਵਾਹੀਆਤ ਐਫ ਆਈ ਆਰ ਤੁਸੀਂ ਆਪਣੇ ਜਰਨਲਿਜ਼ਮ ਦੇ ਕਰੀਅਰ 'ਚ ਨਹੀਂ ਦੇਖੀ ਹੋਣੀ। ਇਹ ਜਿਹੜੀ ਐਫ ਆਈ ਆਰ ਹੈ, ਇਹ ਐਫ ਆਈ ਆਰ ਇੱਕ ਸਾਬਕਾ ਕੇਂਦਰੀ ਮੰਤਰੀ, ਪੰਜਾਬ ਦੇ ਦੋ ਵਾਰੀ ਸਾਬਕਾ ਡਿਪਟੀ ਮੁੱਖ ਮੰਤਰੀ, ਮੈਂਬਰ ਰਾਜ ਸਭਾ, ਮੈਂਬਰ ਲੋਕ ਸਭਾ, ਪੰਜਾਬ ਦੇ ਐਮ ਐਲ ਏ, ਲੋਕਾਂ ਦੇ ਨੁਮਾਇੰਦੇ, shiromani akali dal ਦੇ ਪ੍ਰਧਾਨ, ਉਹਨਾਂ ਦੇ ਉੱਤੇ ਇੱਕ ਅੱਤਵਾਦੀ ਹਮਲੇ ਦੀ ਐਫ ਆਈ ਆਰ ਹੈ। ਤੇ ਐਫ ਆਈ ਆਰ ਸ਼ੁਰੂ ਬਾਅਦ ਚ ਹੁੰਦੀ ਹੈ, ਐਫ ਆਈ ਆਰ ਖਤਮ ਪਹਿਲਾਂ ਹੋ ਜਾਂਦੀ ਹੈ। ਅੱਧੇ ਪੇ ਦੇਖੀਏ ਕਦੇ ਉਰੇ ਸਾਡੀ ਸਰਕਾਰ ਨਾ ਤਿੰਨ ਸੌ ਛੱਬੀ ਦਾ ਵੀ ਪਰਚਾ ਕਿਸੇ ਪੋਲੀਟੀਕਲ ਵਿਰੋਧੀ ਦੇ ਖਿਲਾਫ ਦਿੰਦੀ ਹੈ, ਉਹਨੂੰ ਵੀ ਐ ਲਿਖਦੇ ਨੇ ਕਿ ਪਤਾ ਨਹੀਂ ਚਾਰ ਪੰਜ ਪੇਜ ਦਾ, ਤੇ ਇਹ ਅੱਤਵਾਦੀ ਹਮਲੇ ਦੀ ਐਫ ਆਈ ਆਰ ਹੈ ਅੱਧੇ ਪੇਜ ਦੀ। ਤੇ ਇਹ ਤੋਂ ਹਾਸੋਹੀਣੀ ਗੱਲ ਤੁਹਾਨੂੰ ਹੋਰ ਦਿਖਾਉਨੇ ਆ ਕਿ ਇਹ ਐਫ ਆਈ ਆਰ ਜਦੋਂ ਉੱਥੇ ਹਮਲਾ ਹੋਇਆ, ਉਹ ਹਮਲਾ ਸਾਰਿਆਂ ਨੇ ਦੇਖਿਆ ਕਿਉਂਕਿ ਮੀਡੀਆ ਲਾਈਵ ਸੀ, ਕੈਮਰਿਆਂ ਦੇ ਵਿੱਚ ਸੀ ਸਾਰਾ ਕੁਝ। ਇਹ ਜਦੋਂ ਹਮਲਾ ਹੁੰਦਾ ਹੈ, ਹਮਲਾ ਹੁੰਦਾ ਸਵੇਰੇ ਸਾਢੇ ਨੌ ਵਜੇ ਤੇ ਐਫ ਆਈ ਆਰ ਚ ਪੁਲਿਸ ਲਿਖ ਰਹੀ ਹੈ ਕਿ ਸਾਨੂੰ ਇਸ ਘਟਨਾ ਦੀ ਇਨਫੋਰਮੇਸ਼ਨ ਕਦੋਂ ਮਿਲੀ? ਦੁਪਹਿਰੇ ਸਵਾ ਤਿੰਨ ਵਜੇ। ਇਹ ਐਫ ਆਈ ਆਰ ਕਹਿ ਰਹੀ ਹੈ, ਮੈਂ ਆਪਣੇ ਕੋਲੋਂ ਨਹੀਂ ਕਹਿ ਰਿਹਾ।
ਹਮਲੇ ਤੋਂ
ਹਮਲੇ ਤੋਂ ਸਾਢੇ ਛੇ ਘੰਟੇ ਬਾਅਦ ਪੁਲਿਸ ਕਹਿ ਰਹੀ ਹੈ।
ਸਾਢੇ ਛੇ ਘੰਟੇ ਬਾਅਦ
ਆਹ ਦੇਖੋ, ਆਹ ਲਿਖਿਆ ਹੁੰਦਾ ਸੂਚਨਾ ਕਦੋਂ ਪ੍ਰਾਪਤ ਹੋਈ, ਤਿੰਨ ਵੱਜ ਕੇ ਦਸ ਮਿੰਟ ਤੇ।
ਹੂੰ ਤਿੰਨ ਵੱਜ ਕੇ ਦਸ ਮਿੰਟ ਤੇ।
ਇਹ ਹੁਣ ਇਹ ਤੋਂ ਵਾਹੀਆਤ ਗੱਲ ਕੋਈ ਹੋ ਸਕਦੀ ਹੈ? ਪਹਿਲਾਂ ਤਾਂ ਸੀਪੀ ਸਾਹਿਬ ਕਹਿੰਦੇ ਜੀ ਉੱਥੇ ਸਾਡਾ ਇੱਕ ਸੌ ਪਚੱਤਰ ਪੁਲਿਸ ਮੁਲਾਜ਼ਮ ਲੱਗਿਆ ਸੀ, ਦਸ ਸਾਡੇ ਡੀਐਸਪੀ ਲੱਗੇ ਸੀ, ਤਿੰਨ ਸਾਡੇ ਐਸਪੀ ਖੜੇ ਸੀ, ਇੱਕ ਸਾਡਾ ਏਆਈਜੀ ਖੜਾ ਸੀ, ਤੇ ਜਿਹੜਾ ਪੰਜ ਸੌ ਮੀਟਰ ਤੇ ਥਾਣਾ ਈ ਡਿਵੀਜ਼ਨ, ਇਹਨੂੰ ਜਿਹੜੀ ਸੂਚਨਾ ਮਿਲੀ ਹੈ ਉਹ ਸਾਢੇ ਛੇ ਘੰਟੇ ਬਾਅਦ ਮਿਲੀ ਹੈ। ਇਹਦਾ ਮਤਲਬ ਕਿ ਕਨਕੌਕਟਡ ਹੈ, ਇਹਦਾ ਮਤਲਬ ਸੋਚ ਸਮਝ ਕੇ ਜੋ ਪੋਲੀਟੀਕਲ ਡਿਕਟੇਟ ਆਇਆ, ਜਿਸ ਤਰੀਕੇ ਦਾ ਬਿਆਨ ਸੀਪੀ ਸਾਹਿਬ ਦਾ ਆਇਆ ਕਿ ਜੀ ਇਹ ਸਿੰਪਥੀ ਐਂਗਲ ਵੀ ਹੋ ਸਕਦਾ ਹੈ। ਹਾਲਾਂਕਿ ਮੈਂ ਉਦੋਂ ਵੀ ਕਿਹਾ ਸੀ ਕਿ ਸੀਪੀ ਸਾਹਿਬ ਸਿੰਪਥੀ ਐਂਗਲ ਦੀ ਗੱਲ ਤਾਂ ਕਰਤੀ ਤੁਸੀਂ, ਤੁਹਾਨੂੰ ਨਹੀਂ ਪਤਾ ਕਿ ਚੌੜਾ ਹਿਸਟਰੀ ਸ਼ੀਟਰ ਹੈ, ਤੁਹਾਨੂੰ ਨਹੀਂ ਪਤਾ ਉਹ ਤੇ ਪੈਂਤੀ ਕੇਸ ਚੱਲਦੇ ਨੇ, ਤੁਹਾਨੂੰ ਨਹੀਂ ਪਤਾ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਇੱਕ ਜ਼ੈਡ ਪਲੱਸ ਪ੍ਰੋਟੈਕਟੀ ਹੈ ਤੇ ਹਰ ਇੱਕ ਜ਼ੈਡ ਪਲੱਸ ਪ੍ਰੋਟੈਕਟੀ ਦਾ ਇੱਕ ਡੋਜ਼ੀਅਰ ਹੁੰਦਾ, ਉਹ ਡੋਜ਼ੀਅਰ ਦੇ ਵਿੱਚ ਉਹਨੂੰ ਕੀ ਤੋਂ ਕੀ ਤੋਂ ਖਤਰਾ ਹੈ ਉਹ ਲਿਖਿਆ ਜਾਂਦਾ, ਤੇ ਜਿੱਥੇ ਉਹ ਵੀ ਵੀ ਆਈ ਪੀ ਜਾਂਦਾ ਹੈ ਉਹਦਾ ਡੋਜ਼ੀਅਰ ਪਹਿਲਾਂ ਪਹੁੰਚਦਾ ਤੇ ਉਹ ਚ ਨਰਾਇਣ ਚੌੜੇ ਦਾ ਨਾਂ ਹੈ। ਤੇ ਤੁਹਾਡਾ ਐਸਪੀ ਹਰਪਾਲ ਸਿੰਘ ਜਿਹੜਾ ਲਗਾਤਾਰ ਕਹਿ ਰਿਹਾ ਹੈ ਕਿ ਜੀ ਅਸੀਂ ਤਾਂ ਉਹਨੂੰ ਆਪਣਾ ਕੀ ਕਹਿੰਦੇ ਨੇ ਪਹਿਲਾਂ ਹੀ ਆਇਡੈਂਟੀਫਾਈ ਕਰ ਲਿਆ ਸੀ, ਤਿੰਨ ਦਿਨ ਪਹਿਲਾਂ ਹੀ ਅਸੀਂ ਉਹਨੂੰ ਆਇਡੈਂਟੀਫਾਈ ਕਰ ਲਿਆ ਸੀ, ਫਿਰ ਉਹਨੂੰ ਡਿਟੇਨ ਕਿਉਂ ਨਹੀਂ ਕੀਤਾ, ਉਹਨੂੰ ਫੜਿਆ ਕਿਉਂ ਨਹੀਂ, ਉਹਦੇ ਨਾਲ ਜੱਫੀਆਂ ਕਿਉਂ ਪਾਈਆਂ? ਇੱਕ ਆਈਐਸਆਈ ਏਜੰਟ ਦੇ ਨਾਲ ਜੱਫੀਆਂ ਪਾਉਣੀਆਂ ਇੱਕ ਐਸਪੀ ਹਰਪਾਲ ਸਿੰਘ ਵੱਲੋਂ, ਔਰ ਜਦੋਂ ਪਤਾ ਹੋਵੇ ਵੀ ਇਹ ਤੋਂ ਸੁਖਬੀਰ ਸਿੰਘ ਬਾਦਲ ਨੂੰ ਖਤਰਾ ਹੈ, ਤਾਂ ਫਿਰ ਤੁਹਾਡੇ ਸਾਹਮਣੇ ਹੈ ਕਿ ਮਜ਼ਾਕ ਬਣਾ ਕੇ ਰੱਖਤਾ ਕਾਨੂੰਨ ਦਾ ਅੰਮ੍ਰਿਤਸਰ ਪੁਲਿਸ ਨੇ, ਉੱਥੋਂ ਦੇ ਕਮਿਸ਼ਨਰ ਨੇ ਤੇ ਜਿੰਨੇ ਵੀ ਉੱਥੇ ਅਫਸਰ ਤਾਇਨਾਤ ਸੀ। ਤੇ ਦੱਸੋ ਜੀ ਕਿੱਥੇ ਗਏ ਇੱਕ ਸੌ ਪਚੱਤਰ ਬੰਦੇ? ਤੁਹਾਨੂੰ ਸਾਢੇ ਛੇ ਘੰਟੇ ਬਾਅਦ ਪਤਾ ਲੱਗਿਆ ਕਿ ਉੱਥੇ ਘਟਨਾ ਹੋਈ ਹੈ। ਇਹ ਘਟਨਾ ਰੁਕੀ ਪਤਾ ਕਿਵੇਂ ਹੈ ਜੀ? ਇਹ ਘਟਨਾ ਰੁਕੀ ਹੈ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਪਰਿਵਾਰ ਦੇ ਨਾਲ ਸੁਰੱਖਿਆ 'ਚ ਜਸਬੀਰ ਸਿੰਘ ਨੇ, ਉਹ ਪਿਛਲੇ ਬਾਈ ਸਾਲ ਤੋਂ ਪਹਿਲਾਂ ਵੱਡੇ ਬਾਦਲ ਸਾਹਿਬ ਨਾਲ ਸੀ, ਅੱਜ ਕੱਲ ਉਹਨਾਂ ਦੀ ਡਿਊਟੀ ਭੈਣ ਜੀ ਹਰਸਿਮਰਤ ਕੌਰ ਬਾਦਲ ਨਾਲ ਹੈ। ਉਹ ਘਟਨਾ ਵਾਲੀ ਥਾਂ ਦੇ ਉੱਤੇ ਡਿਊਟੀ ਤੇ ਨਹੀਂ ਸੀਗੇ, ਉਹ ਦਿੱਲੀ ਤਾਇਨਾਤ ਸੀ। ਉਹ ਤਾਂ ਕਿਉਂਕਿ ਗੁਰਸਿੱਖ ਨੇ, ਧਾਰਮਿਕ ਪ੍ਰਵਿਰਤੀ ਦੇ ਨੇ, ਉਹ ਇੱਕ ਦਿਨ ਪਹਿਲਾਂ ਵੈਸੇ ਹੀ ਉੱਥੇ ਸੇਵਾ ਦੀ ਭਾਵਨਾ ਨਾਲ ਆ ਗਏ ਵੀ ਚੱਲ ਦਰਬਾਰ ਸਾਹਿਬ ਸੇਵਾ ਹੋ ਰਹੀ ਹੈ, ਪ੍ਰਧਾਨ ਸਾਹਿਬ ਸੇਵਾ ਕਰ ਰਹੇ ਨੇ, ਮੈਂ ਵੀ ਕਰਾਇਆ ਨਾ। ਉਹ ਇੱਕ ਸੌ ਪਚੱਤਰ ਮੁਲਾਜ਼ਮਾਂ ਦਾ ਪਾਰਟ ਨਹੀਂ ਸੀ। ਜੇ ਇੱਕ ਸੌ ਪਚੱਤਰ ਮੁਲਾਜ਼ਮਾਂ ਦਾ ਪਾਰਟ ਹੁੰਦੇ ਤਾਂ ਇਹ ਐਫ ਆਈ ਆਰ ਫਿਰ ਉਹਨਾਂ ਵੱਲੋਂ ਹੁੰਦੀ। ਪੁਲਿਸ ਨੂੰ ਪਤਾ ਸੀ ਕਿ ਉਹ ਡਿਊਟੀ ਤੇ ਨਹੀਂ ਹੈਗੇ।
ਉਹ ਛੁੱਟੀ ਤੇ ਸੀ,
ਉਹ ਉੱਥੋਂ ਬਿਲਕੁਲ ਉਹ ਸੇਵਾ ਦੇ ਭਾਵ ਨਾਲ ਉੱਥੇ ਪਹੁੰਚੇ ਸੀ।
ਅੱਛਾ,
ਉਹ ਡਿਊਟੀ ਤੇ ਉਸ ਦਿਨ ਨਹੀਂ ਸੀਗੇ, ਉਹਨਾਂ ਦੀ ਉੱਥੇ ਇੱਕ ਸੌ ਪਚੱਤਰ ਬੰਦਿਆਂ 'ਚ ਡਿਊਟੀ ਨਹੀਂ ਸੀ, ਉਹਨਾਂ ਦੀ ਦਰਬਾਰ ਸਾਹਿਬ ਡਿਊਟੀ ਨਹੀਂ ਸੀ। ਪੁਲਿਸ ਨੂੰ ਇਸ ਗੱਲ ਦਾ ਪਤਾ ਸੀ। ਉਦਣ ਤਾਂ ਬੜੀ ਤੇ ਪਿੱਠ ਥਪਥਪਾਈ ਸਾਰਿਆਂ ਨੇ, ਕੀ ਕਿਹਾ ਕਿ ਜੀ ਪੰਜਾਬ ਪੁਲਿਸ ਦੀ ਮੁਸਤੈਦੀ ਕਰਕੇ ਹਮਲਾ ਰੁਕਿਆ, ਮੁਸਤੈਦੀ ਵਰਡ ਯੂਜ਼ ਹੋਇਆ, ਪਰ ਉਹ ਬੰਦਾ ਉਰੇ ਡਿਊਟੀ ਤੇ ਨਹੀਂ ਸੀ। ਇਸ ਲਈ ਇਸ ਐਫ ਆਈ ਆਰ ਚੋਂ ਕੰਪਲੇਨੈਂਟ ਨਹੀਂ ਹੈਗਾ, ਕਿਉਂਕਿ ਫਿਰ ਸਾਰੀ ਪੋਲ ਖੁੱਲ ਜਾਣੀ ਸੀ ਕਿ ਜਿਹੜੇ ਬੰਦੇ ਦੀ ਉੱਥੇ ਡਿਊਟੀ ਹੋਈ ਨਹੀਂ ਜਸਬੀਰ ਸਿੰਘ ਦੀ, ਉਹਦੇ ਵੱਲੋਂ ਕਿੱਦਾਂ ਐਫ ਆਈ ਆਰ ਹੋ ਸਕਦੀ ਹੈ। ਸੋ ਇਹ ਹੈਗਾ ਉਹਨਾਂ ਦਾ ਝੂਠ ਨੰਬਰ ਇੱਕ। ਔਰ ਅੱਗੇ ਤੁਸੀਂ ਥੋੜਾ ਜਿਹਾ ਇਸ ਐਫ ਆਈ ਆਰ ਨੂੰ ਮੈਂ ਤੁਹਾਨੂੰ ਪੜ੍ਹ ਕੇ ਸੁਣਾਉਣਾ। ਪਹਿਲਾਂ ਤਾਂ ਹੁੰਦਾ ਨਾ ਕਿ ਕਿਹੜਾ ਕਿਹੜਾ ਮੁੱਖ ਮੁੰਸ਼ੀ ਥਾਣਾ ਇਹ ਉਹ ਸਾਰਾ ਹੁੰਦਾ।
ਲਾਅ ਐਂਡ ਆਰਡਰ ਡਿਊਟੀ ਦੇ ਸਬੰਧ ਵਿੱਚ ਪਲਾਜ਼ਾ ਘੰਟਾ ਘਰ ਅੰਮ੍ਰਿਤਸਰ ਮੌਜੂਦ ਸੀ ਕਿ ਪਤਾ ਲੱਗਾ ਕਿ ਘੰਟਾ ਘਰ ਦੀ ਦਰਸ਼ਨੀ ਡਿਉਢੀ ਦੇ ਬਾਹਰ ਸੁਖਬੀਰ ਸਿੰਘ ਬਾਦਲ, ਸਾਬਕਾ ਉਪ ਮੁੱਖ ਮੰਤਰੀ ਪੰਜਾਬ ਵੱਲੋਂ ਜਥੇਦਾਰ ਸ਼੍ਰੀ akal takhat sahib ਅੰਮ੍ਰਿਤਸਰ ਵੱਲੋਂ ਲਗਾਈ ਹੋਈ ਧਾਰਮਿਕ ਸਜ਼ਾ ਨੂੰ ਪੂਰੀ ਕਰਨ ਲਈ ਘੰਟਾ ਘਰ ਗੇਟ ਦੇ ਬਾਹਰ ਮੌਜੂਦ ਸਨ ਕਿ ਸ਼੍ਰੀ ਦਰਬਾਰ ਸਾਹਿਬ ਦੇ ਦਰਸ਼ਨ ਕਰਨ ਜਾ ਰਹੀ ਸੰਗਤ ਵਿੱਚੋਂ ਅਚਾਨਕ ਇੱਕ ਵਿਅਕਤੀ ਨੇ ਉਹਨਾਂ ਉੱਪਰ ਆਪਣੀ ਡੱਬ ਵਿੱਚੋਂ ਪਿਸਤੌਲ ਕੱਢ ਕੇ ਹਮਲਾ ਕਰਨ ਲੱਗਾ ਸੀ। ਹੁਣ ਮੈਂ ਪਹਿਲਾਂ ਉਰੀ ਆਪਾਂ ਰੁਕ ਜਾਂਦੇ ਹਾਂ। ਮੈਂ ਪਹਿਲਾਂ ਤਾਂ ਸੀਪੀ ਸਾਹਿਬ ਨੂੰ ਇਹ ਪੁੱਛਣਾ ਚਾਹੁੰਦਾ ਕਿ ਜਿਹੜੀ ਭਾਈ ਗੁਰੂ ਘਰ ਸੰਗਤ ਜਾਂਦੀ ਹੈ, ਉਹ ਡੱਬਾਂ 'ਚ ਪਿਸਤੌਲ ਪਾ ਕੇ ਜਾਂਦੀ ਹੈ ਸਾਰੀ? ਤੁਸੀਂ ਇੱਕ ਅੱਤਵਾਦੀ ਹਮਲੇ ਨੂੰ ਬੜੇ ਆਰਾਮ ਨਾਲ ਇਹ ਕਹਿਤਾ ਕਿ ਗੁਰੂ ਘਰ ਸੰਗਤ ਚੱਲੀ ਸੀ ਮੱਥਾ ਟੇਕਣ, ਉਹਨਾਂ ਚੋਂ ਇੱਕ ਬੰਦੇ ਨੇ ਆਪਣੀ, ਜਿਵੇਂ ਸਾਰਿਆਂ ਦੀ ਡੱਬ 'ਚ ਹੀ ਪਿਸਟਲ ਹੁੰਦਾ, ਜਿਵੇਂ ਮੈਂਡੇਟਰੀ ਹੁੰਦਾ ਦਰਬਾਰ ਸਾਹਿਬ ਪਿਸਟਲ ਲੈ ਕੇ ਜਾਣਾ, ਉਹਨਾਂ ਚੋਂ ਇੱਕ ਨੇ ਆਪਣਾ ਪਿਸਟਲ ਕੱਢਿਆ ਤੇ ਹਮਲਾ ਕਰਨ ਲੱਗਾ ਸੀ, ਮਤਲਬ ਕੀਤਾ ਨਹੀਂ ਹਮਲਾ। ਤੇ ਸਾਰੇ ਦੁਨੀਆ ਨੇ ਦੇਖਿਆ ਹਮਲਾ ਤਾਂ ਹੋ ਗਿਆ ਸੀ, ਗੋਲੀ ਲੱਗੀ ਨਹੀਂ ਸਰਦਾਰ ਸੁਖਬੀਰ ਸਿੰਘ ਬਾਦਲ ਦੇ, ਗੋਲੀ ਸਿਰ ਤੋਂ ਇੱਕ ਫੁੱਟ ਉੱਪਰ ਲੱਗ ਗਈ, ਹਮਲਾ ਤਾਂ ਉਹਨੇ ਕਰ ਹੀ ਦਿੱਤਾ ਸੀ। ਜੇ ਉਹਨੂੰ ਜਸਬੀਰ ਸਿੰਘ ਨਾ ਰੋਕਦਾ, ਉਹਨੇ ਗੋਲੀ ਸਿੱਧੀ ਮਾਰਨੀ ਸੀ। ਔਰ ਉਸ ਤੋਂ ਬਾਅਦ ਜਿਸ ਉੱਪਰ ਸੁਰੱਖਿਆ ਲਈ ਤੈਨਾਤ ਕਰਮਚਾਰੀਆਂ ਨੇ ਬੜੀ ਮੁਸਤੈਦੀ ਨਾਲ ਕੰਮ ਕਰਦੇ ਝੱਟ ਹੀ ਕਾਬੂ ਪਾ ਲਿਆ ਅਤੇ ਗੁੱਥਮ ਗੁੱਥੀ ਵਿੱਚ ਉਸ ਪਿਸਤੌਲ ਵਿੱਚੋਂ ਇੱਕ ਹਵਾਈ ਫਾਇਰ ਵੀ ਹੋ ਗਿਆ। ਮਤਲਬ ਚੌੜੇ ਦੀ ਇਸ ਤਰੀਕੇ ਮਦਦ ਕੀਤੀ ਜਾ ਰਹੀ ਹੈ ਕਿ ਦਿਖਾਇਆ ਜਾ ਰਿਹਾ ਕਿ ਚੌੜਾ ਪਹਿਲੀ ਗੱਲ ਤਾਂ ਉਹਨੇ ਹਮਲਾ ਕੀਤਾ ਨਹੀਂ, ਉਹ ਕਰਨ ਲੱਗਾ ਸੀ, ਫਿਰ ਪਿਸਤੌਲ ਖੋਹਦੇ ਹੋਏ ਇੱਕ ਹਵਾਈ ਫਾਇਰ ਹੋ ਗਿਆ ਗੁੱਥਮ ਗੁੱਥੀ 'ਚ। ਮਤਲਬ ਚੌੜਾ ਗੋਲੀ ਮਾਰਨਾ ਨਹੀਂ ਚਾਹੁੰਦਾ ਸੀ, ਪੁਲਿਸ ਇਹ ਕਹਿ ਰਹੀ ਹੈ ਗੁੱਥਮ ਗੁੱਥੀ ਦੇ ਵਿੱਚ। ਹੁਣ ਇਹ ਨਹੀਂ ਪਤਾ ਵੀ ਗੁੱਥਮ ਗੁੱਥੀ 'ਚ ਪੁਲਿਸ ਵਾਲਿਆਂ ਤੋਂ ਫਾਇਰ ਹੋ ਗਿਆ ਕਿ ਚੌੜੇ ਤੋਂ ਫਾਇਰ ਹੋ ਗਿਆ। ਇਹ ਸਾਰੀਆਂ ਚੀਜ਼ਾਂ ਐਫ ਆਈ ਆਰ ਨੇ ਧੋਤੀਆਂ ਤੇ ਇਹ ਤੋਂ ਬਾਅਦ ਪੁਲਿਸ ਦੀ ਮਿਲੀ ਭੁਗਤ ਕੀ ਹੋਊਗੀ? ਔਰ ਸੀਸੀਟੀਵੀ 'ਚ ਸਾਫ਼ ਹੈ ਕਿ ਉੱਥੇ ਲਗਾਤਾਰ ਘੁੰਮ ਰਿਹਾ ਸੀ, ਸੀਸੀਟੀਵੀ 'ਚ ਸਾਫ਼ ਹੈ ਕਿ ਪੁਲਿਸ ਮੁਲਾਜ਼ਮ ਉਹਨੂੰ ਆਪ ਦੱਸ ਰਹੇ ਸੀ ਵੀ ਇੱਧਰ ਜਾ, ਇੱਧਰ ਜਾ। ਔਰ ਸੀਸੀਟੀਵੀ ਦੇ ਵਿੱਚ ਇੱਕ ਹੋਰ ਬੜੀ ਖਤਰਨਾਕ ਚੀਜ਼ ਹੈ ਜਿਹਨੂੰ ਮਜੀਠੀਆ ਸਾਹਿਬ ਨੇ ਵੀ ਕੁਝ ਦਿਨ ਪਹਿਲਾਂ ਕਿਹਾ ਸੀ, ਇਹਦੇ ਨਾਲ ਇੱਕ ਹੋਰ ਬੰਦਾ ਸੀ ਉੱਥੇ, ਲਗਾਤਾਰ ਇਹ ਜਿੱਥੇ ਜਾ ਰਿਹਾ ਸੀ ਇਹ ਇਕੱਠੇ ਜਾ ਰਹੇ ਸੀ, ਗੱਲਬਾਤ ਕਰ ਰਹੇ ਸੀ। ਉਹ ਦੂਸਰਾ ਬੰਦਾ ਅਸੀਂ ਵੀ ਸੋਚਿਆ ਕਿ ਉਹਨੂੰ ਆਇਡੈਂਟੀਫਾਈ ਤਾਂ ਕਰੀਏ ਕੌਣ ਹੈ, ਪਰ ਹੁਣ ਇੱਕ ਚੈਨਲ ਹੈ ਤੁਹਾਡੇ ਵਾਂਗੂ ਇੱਕ, ਉਹਨਾਂ ਨੇ ਰਿਤੇਸ਼ ਲੱਖੀ, ਉਹਨਾਂ ਨੇ ਇਨਵੈਸਟੀਗੇਸ਼ਨ ਕਰਕੇ ਦੱਸਿਆ ਵੀ ਉਹ ਦੂਜਾ ਧਰਮਾ ਬਾਬਾ ਖਾਲਿਸਤਾਨੀ ਕਮਾਂਡੋ ਫੋਰਸ ਦਾ ਅੱਤਵਾਦੀ ਆ ਉਹ ਵੀ। ਇਹ ਦੋਨਾਂ ਨੇ ਇਕੱਠਿਆਂ ਨੇ ਹਮਲਾ ਕਰਨਾ ਸੀ। ਉਹਨੇ ਸਟੋਰੀ ਸਾਹਮਣੇ ਆ ਗਈ ਕਿ ਦੋ ਅੱਤਵਾਦੀ ਸੀ, ਦੋਨਾਂ ਨੇ ਇਕੱਠਿਆਂ ਹਮਲਾ ਕਰਨਾ ਸੀ, ਪਹਿਲੀ ਗੋਲੀ ਉਹਨੇ ਚਲਾਉਣੀ ਸੀ, ਇਹਨੇ ਉਹਨੂੰ ਬੈਕਅਪ ਦੇਣਾ ਸੀ। ਤੇ ਇੱਕ ਅੱਤਵਾਦੀ ਹਮਲੇ ਨੂੰ ਸਾਡੀ ਅੰਮ੍ਰਿਤਸਰ ਪੁਲਿਸ ਨੇ ਇਹ ਦਿਖਾਤਾ ਕਿ ਜੀ ਨਾਰਮਲ ਜਿਹੀ ਗੱਲ ਹੈ ਵੀ ਕੋਈ ਚੱਲਿਆ ਸੀ ਉੱਥੇ, ਉਹਨੇ ਕੱਢ ਕੇ ਚਲਾਉਣੀ ਚਾਹੀ, ਪੁਲਿਸ ਨੇ ਫੜ ਲਿਆ, ਗੁੱਥਮ ਗੁੱਥੀ 'ਚ ਗੋਲੀ ਚੱਲ ਗਈ। ਤੇ ਫਿਰ ਦੂਜਾ ਖਾਲਿਸਤਾਨੀ ਕਮਾਂਡੋ ਫੋਰਸ ਵਾਲਾ ਉਹ ਕਿੱਥੇ ਗਿਆ? ਉਹਦਾ ਤਾਂ ਜ਼ਿਕਰ ਹੀ ਨਹੀਂ ਹੋਇਆ। ਸੋ ਇੱਕ ਬੇਹੱਦ ਮਜ਼ਾਕ ਬਣਾ ਕੇ ਰੱਖਤਾ ਪੰਜਾਬ ਪੁਲਿਸ ਨੇ ਐਡੇ ਸੀਰੀਅਸ ਕੇਸ ਦਾ। ਇਹ ਹੁਣ ਮੈਨੂੰ ਲੱਗਦਾ ਹੈ ਕਿ ਅੱਜ ਜੋ shiromani akali dal ਦੀ ਡਿਮਾਂਡ ਹੈ, ਪਹਿਲੀ ਗੱਲ ਤਾਂ ਅਸੀਂ ਇਸ ਜਾਂਚ ਨੂੰ ਖਾਰਜ ਕਰਦੇ ਹਾਂ, ਇਸ ਐਫ ਆਈ ਆਰ ਨੂੰ ਖਾਰਜ ਕਰਦੇ ਹਾਂ। ਔਰ ਕੱਲ ਵੀ ਅਸੀਂ ਡੀਜੀਪੀ ਸਾਹਿਬ ਨੂੰ ਚਿੱਠੀ ਲਿਖੀ ਹੈ ਕਿ ਡੀਜੀਪੀ ਸਾਹਿਬ ਜਾਂ ਤਾਂ ਇਹਦੀ ਜਾਂਚ ਆਪ ਕਰ ਲਓ ਜਾਂ ਜਿਹੜੇ ਪ੍ਰਬੋਧ ਕੁਮਾਰ ਨੇ, ਜਿਨ੍ਹਾਂ ਨੇ ਹਾਈ ਕੋਰਟ ਦੇ ਕਹੇ ਤੇ ਪਹਿਲਾਂ ਲਾਰੈਂਸ ਬਿਸ਼ਨੋਈ ਵਾਲਾ ਸਾਰਾ ਕੇਸ ਕਰੈਕ ਕੀਤਾ, ਕਿਉਂਕਿ ਪੰਜਾਬ ਪੁਲਿਸ ਤਾਂ ਉੱਥੇ ਵੀ ਮੁੱਕਰ ਗਈ ਸੀ। ਇਹ ਤਾਂ ਉੱਥੇ ਵੀ ਕਹਿੰਦੇ ਸੀ ਜੀ ਸਾਡੇ ਤਾਂ ਪੰਜਾਬ 'ਚ ਇੰਟਰਵਿਊ ਹੋਈ ਨਹੀਂ। ਇਹ ਤਾਂ ਪ੍ਰਬੋਧ ਕੁਮਾਰ ਜੀ ਨੂੰ ਜਦੋਂ ਹਾਈ ਕੋਰਟ ਨੇ ਕਿਹਾ, ਉਹਨਾਂ ਨੇ ਕੱਢਿਆ ਕਿ ਭਾਈ ਇਹ ਸੀਆਈਏ ਖਰੜ ਹੋਈ ਹੈ, ਸੋ ਇਹ ਜਾਂਚ ਹੁਣ ਹੋਣੀ ਚਾਹੀਦੀ।
ਤਾਂ ਤੁਸੀਂ ਇਸੇ ਮਸਲੇ ਤੇ ਦਾਦੂਵਾਲ ਸਾਹਿਬ ਦਾ ਬਿਆਨ ਸੁਣਿਆ, ਉਹ ਕਹਿੰਦੇ ਸੀਪੀ ਸਾਹਿਬ ਸੀ ਜਿਹੜੇ ਭੁੱਲਰ ਸਾਹਿਬ, ਉਹ ਕਹਿੰਦੇ ਤੁਹਾਡੇ ਸਰਕਾਰ ਸੀ ਜਦੋਂ akali dal ਦੀ, ਕਹਿੰਦੇ ਉਦੋਂ ਵੀ ਅਹੁਦਿਆਂ ਤੇ ਰਹੇ ਨੇ, ਕਹਿੰਦੇ ਇਮਾਨਦਾਰ ਪੁਲਿਸ ਅਫਸਰ ਨੇ, akali dal ਬੇਵਜ੍ਹਾ ਉਹਨਾਂ ਤੇ ਜਿਹੜਾ ਇਲਜ਼ਾਮ ਲਾ ਰਿਹਾ।
ਦੇਖੋ, ਦਾਦੂਵਾਲ ਸਾਹਿਬ ਕੀ ਕਹਿੰਦੇ ਨੇ ਮੈਟਰ ਨਹੀਂ ਕਰਦਾ। ਦਾਦੂਵਾਲ ਸਾਹਿਬ ਦੀ ਕ੍ਰੈਡੀਬਿਲਟੀ ਆਪਦੀ ਜ਼ੀਰੋ ਹੈ। ਜਿਸ ਤਰੀਕੇ ਨਾਲ ਉਹਨਾਂ ਨੇ ਸਿੱਖ ਸੰਸਥਾਵਾਂ ਨੂੰ ਆਪ ਤੋੜਨਾ ਚਾਹਿਆ ਬੀਜੇਪੀ ਨਾਲ ਮਿਲ ਕੇ, ਔਰ ਫਿਰ ਉਹ ਸੰਸਥਾਵਾਂ ਚੋਂ ਬੀਜੇਪੀ ਨੇ ਉਹਨਾਂ ਨੂੰ ਵੀ ਬਾਹਰ ਕੱਢਤਾ, ਉਹਨਾਂ ਦੀ ਕ੍ਰੈਡੀਬਿਲਟੀ ਤੇ ਬੜਾ ਵੱਡਾ ਸਵਾਲੀਆ ਨਿਸ਼ਾਨ ਹੈ। ਪਰ ਹਾਂ, ਮੈਂ ਸੀਪੀ ਸਾਹਿਬ ਨੂੰ ਪੁੱਛਦਾ, ਭੁੱਲਰ ਸਾਹਿਬ shiromani akali dal ਦੀ ਸਰਕਾਰ ਦੇ ਵਿੱਚ ਅਫਸਰ ਵਜੋਂ ਲੱਗੇ ਰਹੇ ਨੇ, ਅਫਸਰਾਂ ਨੇ ਲੱਗਣਾ ਹੀ ਹੈ, ਅਫਸਰ ਸਰਕਾਰਾਂ ਦੇ ਨਹੀਂ ਹੁੰਦੇ, ਅਫਸਰ ਤਾਂ ਸੂਬੇ ਦੇ ਹੁੰਦੇ ਨੇ, ਅਫਸਰ ਤਾਂ ਸੰਵਿਧਾਨ ਦੇ ਹੁੰਦੇ ਨੇ। ਪਰ ਸੀਪੀ ਸਾਹਿਬ ਸੁਖਬੀਰ ਸਿੰਘ ਬਾਦਲ ਸਾਹਿਬ ਬਤੌਰ ਡਿਪਟੀ ਮੁੱਖ ਮੰਤਰੀ ਤੁਹਾਡੇ ਦਸ ਸਾਲ ਬੌਸ ਰਹੇ ਨੇ, ਗ੍ਰਹਿ ਮੰਤਰੀ ਸੀਗੇ, ਗ੍ਰਹਿ ਮੰਤਰੀ ਹੀ ਪੁਲਿਸ ਦਾ ਬੌਸ ਹੈ, ਤੇ ਤੁਹਾਡੇ ਵਿੱਚ ਇੰਨੀ ਕਰਟਸੀ ਨਹੀਂ ਹੋਈ ਕਿ ਤੁਹਾਡੇ ਬੌਸ ਦੇ ਉੱਤੇ ਗੋਲੀ ਚੱਲੀ ਤੇ ਤੁਸੀਂ ਉੱਥੇ ਪਹੁੰਚੇ ਮੌਕੇ ਤੇ, ਤੇ ਤੁਸੀਂ ਜਾ ਕੇ ਉੱਥੇ ਇੱਕ ਵਾਰੇ ਪੁੱਛਣਾ ਨਹੀਂ ਚਾਹਿਆ, ਕਿਉਂਕਿ ਜ਼ੈਡ ਪਲੱਸ ਪ੍ਰੋਟੈਕਟੀ ਪੰਜਾਬ 'ਚ ਕਿੰਨੇ ਨੇ? ਸਾਰੇ ਬਾਰਾਂ ਪ੍ਰੋਟੈਕਟੀ ਨੇ, ਦੇਸ਼ 'ਚ ਪੱਚੀ ਛੱਬੀ ਨੇ। ਇੱਕ ਜ਼ੈਡ ਪਲੱਸ ਪ੍ਰੋਟੈਕਟੀ ਤੇ ਗੋਲੀ ਚੱਲੀ ਆ, ਉਹਦੀ ਜਾਨ ਬਚੀ ਹੈ, ਤੇ ਤੁਹਾਡੇ ਤੋਂ ਇੰਨੀ ਕਰਟਸੀ ਨਹੀਂ ਹੋਈ ਕਿ ਜਾ ਕੇ ਪੁੱਛ ਲਾਂ ਸਰ ਤੁਸੀਂ ਠੀਕ ਹੋ। ਇਹਦਾ ਮਤਲਬ ਮਨ ਦੇ ਅੰਦਰ ਕੋਈ ਕਾਣ ਸੀ ਤਾਂ ਹੀ ਨਹੀਂ ਗਏ, ਅੱਖ 'ਚ ਅੱਖ ਪਾ ਕੇ ਗੱਲ ਨਹੀਂ ਕਰਨਾ ਚਾਹੁੰਦੇ ਸੀ। ਸੋ ਸਾਨੂੰ ਕਹਿਣ ਦੇ ਵਿੱਚ ਕੋਈ ਦੋ ਰਾਏ ਨਹੀਂ ਕਿ ਇੱਕ ਸਟੇਟ ਸਪਾਂਸਰਡ ਪਲਾਟ ਸੀ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਅਸੈਸੀਨੇਟ ਕਰਨ ਦਾ, ਜਿਹੜਾ ਬੁਰੇ ਤਰੀਕੇ ਦੇ ਨਾਲ ਫੇਲ ਹੋਇਆ, ਤੇ ਹੁਣ ਉਹਦੀ ਕਵਰ ਅਪ ਸਟੋਰੀ ਚੱਲ ਰਹੀ ਹੈ ਸਰ।
ਪਰ ਰਵਨੀਤ ਬਿੱਟੂ ਕਹਿੰਦੇ ਬੰਦੀ ਸਿੰਘਾਂ ਦੀ ਤੁਸੀਂ ਲੜਾਈ ਲੜਦੇ ਹੋ, ਕਹਿੰਦੇ ਬੰਦੀ ਸਿੰਘਾਂ ਦੇ ਲਿਸਟ ਦੇ ਵਿੱਚ ਸਭ ਤੋਂ ਉੱਪਰ narain singh chaura ਦਾ ਨਾਮ ਲਿਖ ਲਓ akali dal, ਕਹਿੰਦੇ ਇਹਨਾਂ ਨੂੰ ਮਾਫ ਕਰ ਦਿਓ ਤੁਸੀਂ।
ਦੇਖੋ, ਰਵਨੀਤ ਬਿੱਟੂ ਨੂੰ ਇਹ ਗੱਲ ਪਤਾ ਹੋਣੀ ਚਾਹੀਦੀ ਹੈ ਵੀ ਜਿਹੜੇ ਬੰਦੀ ਸਿੰਘ ਨੇ ਉਹ ਨੇ ਜਿਨ੍ਹਾਂ ਨੇ ਆਪਣੀਆਂ ਸਜ਼ਾਵਾਂ ਤੋਂ ਵੀ ਦੁੱਗਣੀਆਂ ਪੂਰੀਆਂ ਕਰ ਲਈਆਂ। ਬੰਦੀ ਸਿੰਘ ਉਹ ਨੇ ਜਿਨ੍ਹਾਂ ਦੀ ਹਿਊਮਨ ਰਾਈਟਸ ਦੀ ਲੜਾਈ ਅਸੀਂ ਲੜ ਰਹੇ ਹਾਂ। ਨਰਾਇਣ ਚੌੜਾ ਬੇਲ ਤੇ ਬਾਹਰ ਹੈ, ਤੇ ਨਰਾਇਣ ਚੌੜਾ ਤੇ ਬੰਦੀ ਸਿੰਘਾਂ 'ਚ ਇੱਕ ਵੱਡਾ ਫਰਕ ਇਹ ਹੈ ਕਿ ਬੰਦੀ ਸਿੰਘਾਂ ਨੇ akal takhat sahib ਦੀ ਮਰਿਆਦਾ ਲਈ ਕੁਰਬਾਨੀਆਂ ਦਿੱਤੀਆਂ ਨੇ। ਇਹਨੇ akal takhat sahib ਦੀ ਚੌੜੇ ਨੇ ਮਰਿਆਦਾ ਨੂੰ ਢਾਹ ਲਾਈ ਹੈ, ਇਹਨੇ ਜਾ ਕੇ ਹਰਮੰਦਰ ਸਾਹਿਬ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਦੇ ਘਰ ਤੇ ਗੋਲੀ ਚਲਾਈ ਹੈ। ਇਹ ਬੜਾ ਵੱਡਾ ਫਰਕ ਹੈ। ਪਰ ਜਿਹੜਾ ਬਿੱਟੂ ਹੈ, ਬਿੱਟੂ ਸਾਹਿਬ ਨੂੰ ਅਸੀਂ ਇਹ ਸਮਝਦੇ ਹਾਂ ਕਿ ਉਹ ਥੋੜਾ ਜਿਹਾ ਉਹਨਾਂ ਦਾ ਜਾਂ ਤਾਂ ਕੋਈ ਸੰਤੁਲਨ 'ਚ ਫਰਕ ਹੈ ਜਾਂ ਉਹਨਾਂ ਦੀ ਇੱਕ ਬੜੀ ਲਾਈਨ ਆਪਦੀ ਹੈ, ਉਹ ਆਪਦੀ ਲਾਈਨ ਤੇ ਬੋਲਦੇ ਰਹਿੰਦੇ ਨੇ।
ਤਾਂ akali dal ਨੂੰ ਜਿਸ ਤਰੀਕੇ ਨਾਲ ਆਦੇਸ਼ ਹੋਇਆ ਸੀ ਸਾਰਿਆਂ ਦੇ ਅਸਤੀਫੇ ਮਨਜ਼ੂਰ ਕੀਤੇ ਜਾਣ, ਤਾਂ ਉਸ ਤੋਂ ਬਾਅਦ ਡੈਲੀਗੇਟ ਜਿਹੜੇ ਚੁਣੇ ਜਾਣ ਸਾਰੇ, ਉਹ ਪ੍ਰਕਿਰਿਆ ਕਿੱਥੇ ਚੱਲ ਰਹੀ ਹੈ?
ਦੇਖੋ, shiromani akali dal akal takhat sahib ਦੇ ਹਰ ਇੱਕ ਆਦੇਸ਼ ਦਾ ਪਾਬੰਦ ਹੈ। ਉਹਦੇ ਲਈ ਸਾਡੀ ਵਰਕਿੰਗ ਕਮੇਟੀ ਦੀ ਮੀਟਿੰਗ ਹੋਣੀ ਸੀ, ਪਰ ਕਿਉਂਕਿ ਜਿਹੜੇ ਬੰਦੇ ਅੱਜ ਸੇਵਾ ਕਰ ਰਹੇ ਨੇ ਉਹਨਾਂ ਚੋਂ ਬਹੁਤ ਸਾਰੇ ਵਰਕਿੰਗ ਕਮੇਟੀ ਦਾ ਮੈਂਬਰ ਨੇ, ਔਰ ਉਹ ਚਾਹੁੰਦੇ ਨੇ ਕਿ ਸੇਵਾ ਕਰਦੇ ਹੋਏ ਉਹ ਮੀਟਿੰਗ 'ਚ ਨਹੀਂ ਬੈਠਣਾ ਚਾਹੁੰਦੇ, ਸੋ ਅਸੀਂ ਜਥੇਦਾਰ ਸਾਹਿਬ ਨੂੰ ਬੇਨਤੀ ਲਾਈ ਸੀ ਕਿ ਇਹਦੀ ਡੇਟ ਥੋੜੀ ਵਧਾ ਦਿਓ। ਉਹਨਾਂ ਨੇ ਵੀਹ ਦਿਨ ਦਾ ਹੋਰ ਸਮਾਂ ਦਿੱਤਾ, ਵੀਹ ਦਿਨ ਵਧਾਤੇ ਨੇ। ਉਸ ਤੋਂ ਬਾਅਦ ਮੀਟਿੰਗ ਕਰਕੇ ਸਾਰੇ ਮਤੇ ਵਰਕਿੰਗ ਕਮੇਟੀ 'ਚ ਲਿਆਂਦੇ ਜਾਣਗੇ। ਜੋ ਵੀ ਅਕਾਲ ਤਖਤ ਸਾਹਿਬ ਦੀ ਭਾਵਨਾ, ਜੋ ਵੀ ਉਹਨਾਂ ਦਾ ਆਦੇਸ਼ ਹੈ, ਉਹ ਸਾਰੇ ਮਤੇ ਵਰਕਿੰਗ ਕਮੇਟੀ 'ਚ ਲਿਆਂਦੇ ਜਾਣਗੇ।
ਤਾਂ ਬਈ ਜਥੇ ਭਈ ਜਥੇਦਾਰ ਸਾਹਿਬ ਨੂੰ ਸਰਵਉੱਚ ਅਕਾਲ ਤਖਤ ਸਾਹਿਬ, ਜਥੇਦਾਰਾਂ ਦਾ ਹੁਕਮ ਹੈ ਜਿਹੜਾ ਉਹ ਮਤਲਬ ਸਾਰੀ ਕੌਮ ਮੰਨਦੀ ਆ, ਪਰ ਦਾਦੂਵਾਲ ਸਾਹਿਬ ਨੇ ਉਹਨਾਂ ਤੇ ਵੀ ਸਵਾਲ ਚੁੱਕਤੇ। ਉਹ ਕਹਿੰਦੇ ਜਥੇਦਾਰ ਜਿਹੜਾ ਹਮਲਾ ਹੋਇਆ ਇਹਦੇ ਸਾਰੇ ਜ਼ਿੰਮੇਵਾਰ ਜਥੇਦਾਰ ਨੇ, ਕਹਿੰਦੇ ਬਣਦੀ ਸਜ਼ਾ ਨਹੀਂ ਦਿੱਤੀ ਉਹਨਾਂ ਨੇ।
ਦੇਖੋ, ਮੈਂ ਫੇਰ ਦੁਬਾਰਾ ਕਹਿ ਦਿੰਦਾ ਕਿ ਦਾਦੂਵਾਲ ਸਾਹਿਬ ਜਥੇਦਾਰ ਸਾਹਿਬ ਤੇ ਨਹੀਂ, ਦਾਦੂਵਾਲ ਸਾਹਿਬ ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਪਾਤਸ਼ਾਹ ਦੇ ਤਖਤ ਉੱਤੇ ਸਵਾਲ ਖੜਾ ਕਰ ਰਹੇ ਨੇ। ਬਖਸ਼ਿੰਦ ਗੁਰੂ ਦਾ ਬਖਸ਼ਿੰਦ ਤਖਤ ਹੈ। ਅਕਾਲ ਤਖਤ ਸਾਹਿਬ ਕੋਈ ਦੁਨਿਆਵੀ ਅਦਾਲਤ ਨਹੀਂ ਹੈ। ਅਕਾਲ ਤਖਤ ਸਾਹਿਬ ਅਕਾਲ ਦੀ ਅਦਾਲਤ ਹੈ। ਸੋ ਅਕਾਲ ਤਖਤ ਸਾਹਿਬ ਤੇ ਇਸ ਤਰੀਕੇ ਜਿਹੜੇ ਸਵਾਲ ਚੱਕਦੇ ਨੇ ਦਾਦੂਵਾਲ ਸਾਹਿਬ, ਉਹ ਮੈਨੂੰ ਲੱਗਦਾ ਕਿ ਸੰਗਤ ਸਾਰਾ ਕੁਝ ਦੇਖ ਰਹੀ ਹੈ, ਸੰਗਤ ਹੀ ਜਵਾਬ ਦਊਗੀ। ਪਰ ਐਸੇ ਸਵਾਲ ਚੱਕ ਕੇ ਉਹ ਆਪਣੀਆਂ ਸੰਸਥਾਵਾਂ ਨੂੰ ਨਿਸ਼ਾਨਾ ਬਣਾ ਰਹੇ ਨੇ, ਜਿਹੜਾ ਬੇਹੱਦ ਮੰਦਭਾਗਾ ਹੈ।
ਤਾਂ ਜਿਹੜੇ ਗੁਨਾਹ ਕਬੂਲ ਕੀਤੇ ਨੇ ਸੁਖਬੀਰ ਸਿੰਘ ਬਾਦਲ ਨੇ, ਸਵਾਲ ਇਹ ਵੀ ਉੱਠ ਰਹੇ ਨੇ, ਕਹਿੰਦੇ ਪਹਿਲਾਂ ਤਾਂ akali dal ਕਹਿੰਦਾ ਰਿਹਾ ਅਸੀਂ ਕੁਝ ਨਹੀਂ ਕੀਤਾ ਇਹੋ ਜਿਹਾ, ਪਰ ਅਕਾਲ ਤਖਤ ਸਾਹਿਬ ਤੇ ਜਾ ਕੇ ਜਿਸ ਤਰੀਕੇ ਨਾਲ ਸਾਰਾ ਹੋਇਆ ਸਾਰਾ ਕਬੂਲ ਕੀਤਾ।
ਦੇਖੋ, ਤੁਸੀਂ ਵੀ ਅਕਾਲ ਤਖਤ ਸਾਹਿਬ ਦੀ ਮਰਿਆਦਾਵਾਂ ਨੂੰ ਸਮਝਦੇ ਹੋ। shiromani akali dal ਦੇ ਖਿਲਾਫ ਕਿਸੇ ਅਦਾਲਤ ਨੇ ਅੱਜ ਤੱਕ ਕੋਈ ਜੱਜਮੈਂਟ ਨਹੀਂ ਦਿੱਤੀ, ਕੋਈ ਸਬੂਤ ਕਿਸੇ ਅਦਾਲਤ 'ਚ ਨਹੀਂ ਹੈ। ਔਰ ਹੁਣ ਤਾਂ ਬੇਅਦਬੀਆਂ ਦੇ ਦੋਸ਼ੀ ਸਾਰੇ ਸਾਹਮਣੇ ਨੇ। ਮਲੇਰ ਕੋਟਲੇ ਕੁਰਾਨ ਸ਼ਰੀਫ ਦੀ ਬੇਅਦਬੀ ਦਾ ਦੋਸ਼ੀ ਨਰੇਸ਼ ਯਾਦਵ ਪਾਇਆ ਗਿਆ, ਉਹਨੂੰ ਵੀ akali dal ਦੀ ਸਰਕਾਰ ਨੇ ਫੜਿਆ ਸੀ ਨਰੇਸ਼ ਯਾਦਵ ਨੂੰ। ਫਿਰ ਮਲਕੇ ਵਾਲੇ ਜਿਹੜੇ ਕੇਸਾਂ ਦੇ ਵਿੱਚ ਬੇਅਦਬੀ ਦੇ ਦੋਸ਼ੀਆਂ ਨੂੰ ਸਜ਼ਾ ਹੋਈ, ਉਹ ਵੀ akali dal ਨੇ ਫੜੇ ਸੀ, akali dal ਨੇ ਇਨਵੈਸਟੀਗੇਸ਼ਨ ਕੀਤੀ। ਬੇਅਦਬੀ ਦੇ ਜਿਹੜੇ ਦੋਸ਼ੀ ਨੇ ਉਹ ਸਾਰੇ ਕੋਰਟਾਂ ਦੇ ਵਿੱਚ ਉਹਨਾਂ ਨੂੰ ਸਜ਼ਾਵਾਂ ਹੋ ਰਹੀਆਂ ਨੇ। ਬਲਕਿ ਕਾਂਗਰਸ ਤੇ ਆਮ ਆਦਮੀ ਪਾਰਟੀ ਨੇ ਤਾਂ ਇਸ ਦਿਸ਼ਾ 'ਚ ਕੋਈ ਕੰਮ ਹੀ ਨਹੀਂ ਕੀਤਾ। ਇਹਨਾਂ ਨੇ ਤਾਂ ਬੇਅਦਬੀਆਂ ਨੂੰ ਇੱਕ ਪੌੜੀ ਦੇ ਤੌਰ ਤੇ ਵਰਤਿਆ, ਸਿਰਫ ਸਰਕਾਰਾਂ ਬਣਾਈਆਂ। ਜਸਟਿਸ ਜੋਰਾ ਸਿੰਘ ਜਿਨ੍ਹਾਂ ਨੇ ਬੇਅਦਬੀਆਂ ਦੀ ਜਾਂਚ ਕੀਤੀ, ਉਹ ਆਮ ਆਦਮੀ ਪਾਰਟੀ ਦੇ ਵਿੱਚ ਨੇ। ਉਹ ਲਗਾਤਾਰ ਇਹ ਗੱਲ ਕਹਿ ਰਹੇ ਨੇ ਕਿ ਬੇਅਦਬੀਆਂ ਦੇ ਵਿੱਚ ਆਮ ਆਦਮੀ ਪਾਰਟੀ ਦੇ ਵੱਡੇ ਲੀਡਰਾਂ ਦਾ ਹੱਥ ਹੈ, ਮੇਰੇ ਕੋਲ ਸਬੂਤ ਨੇ, ਮੈਂ ਚੀਫ ਮਿਨਿਸਟਰ ਨੂੰ ਡਿਬੇਟ ਲਈ ਚੈਲੰਜ ਕਰਦਾ ਭਗਵੰਤ ਮਾਨ ਨੂੰ। ਤੇ ਭਗਵੰਤ ਮਾਨ ਸਾਹਿਬ ਨੇ ਅੱਜ ਤੱਕ ਬੇਅਦਬੀ ਵਾਲੇ ਕੇਸਾਂ ਦੇ ਵਿੱਚ ਜੋਰਾ ਸਿੰਘ ਦਾ ਚੈਲੰਜ, ਜਸਟਿਸ ਜੋਰਾ ਸਿੰਘ ਦਾ ਚੈਲੰਜ ਕਬੂਲਿਆ ਨਹੀਂ। ਸੋ ਇਹ ਹੈ ਦੁਨਿਆਵੀ ਪੱਖ। ਅਕਾਲ ਤਖਤ ਸਾਹਿਬ ਦੀ ਮਰਿਆਦਾ ਇਹ ਹੈ ਕਿ ਜੇ ਤੁਸੀਂ ਅਕਾਲ ਤਖਤ ਸਾਹਿਬ ਦੇ ਉੱਤੇ ਪੇਸ਼ ਹੋ ਤਾਂ ਤੁਸੀਂ ਇੱਕ ਨਿਮਾਣੇ ਸਿੱਖ ਵਾਂਗੂ ਸਰੈਂਡਰ ਕਰਕੇ ਸਭ ਕੁਝ ਆਪਣੀ ਝੋਲੀ ਪਵਾਉਣਾ। ਤੁਸੀਂ ਗੁਰੂ ਸਾਹਮਣੇ ਖੜੇ ਹੋ, ਗੁਰੂ ਦੇ ਨਾਲ ਤਰਕ ਨਹੀਂ ਹੁੰਦਾ, ਵਿਤਰਕ ਨਹੀਂ ਹੁੰਦਾ। ਸਰਦਾਰ ਸੁਖਬੀਰ ਸਿੰਘ ਬਾਦਲ shiromani akali dal ਦੇ ਪ੍ਰਧਾਨ ਦੇ ਤੌਰ ਤੇ ਉਹਨਾਂ ਨੇ ਸੀਸ ਨਿਵਾਇਆ। ਉਹਨਾਂ ਨੇ ਆਪਣੀ ਸਰਕਾਰ ਦੇ ਹੁੰਦੇ ਚੇਤ ਅਚੇਤ ਚ ਹੋਈਆਂ ਭੁੱਲਾਂ ਬਖਸ਼ਾਈਆਂ ਨੇ। ਉਹਨਾਂ ਨੇ ਕਿਹਾ ਕਿ ਠੀਕ ਹੈ, ਸਰਕਾਰ ਸਾਡੀ ਸੀ, ਜ਼ਿੰਮੇਵਾਰੀ ਸਾਡੀ ਬਣਦੀ ਸੀ, ਅਗਰ ਚਾਹੇ ਅਸੀਂ ਇਨਸਾਫ ਨਹੀਂ ਦੇ ਪਾਏ, ਚਾਹੇ ਅਸੀਂ ਦੋਸ਼ੀਆਂ ਨੂੰ ਫੜਨ 'ਚ ਦੇਰੀ ਹੋਈ, ਉਹ ਸਾਡੀ ਸਰਕਾਰ ਸੀ, ਉਹਨਾਂ ਨੇ ਸਾਰਾ ਕੁਝ ਆਪਣੀ ਝੋਲੀ ਪਵਾਇਆ। ਅਕਾਲ ਤਖਤ ਦੀ ਇਹੀ ਮਰਿਆਦਾ। ਸੋ ਜਿਹੜੇ ਲੋਕ ਮਰਿਆਦਾ ਨੂੰ ਸਮਝਦੇ ਨੇ, ਜਿਹੜੇ ਸਿੱਖ ਨੇ, ਉਹਨਾਂ ਨੂੰ ਪਤਾ ਹੈ ਕਿ ਅਕਾਲ ਤਖਤ ਸਾਹਿਬ ਨਾਲ ਕੋਈ ਤਕਰੀਰ ਨਹੀਂ ਕਰੀਦੀ, ਅਕਾਲ ਤਖਤ ਸਾਹਿਬ ਨਾਲ ਕੋਈ ਦਲੀਲ ਨਹੀਂ ਕਰੀਦੀ, ਅਕਾਲ ਤਖਤ ਸਾਹਮਣੇ ਪੂਰਨ ਸਮਰਪਣ ਭਾਵਨਾ ਨਾਲ ਹੀ ਜਾਈਦਾ। ਗੁਰੂ ਬਖਸ਼ਣਹਾਰ ਹੈ, ਗੁਰੂ ਜਾਣੀ ਜਾਣ ਹੈ, ਤੇ ਇਨਸਾਨ ਉੱਥੇ ਜਾ ਕੇ ਸੀਸ ਨਵਾ ਕੇ ਖੜਾ ਹੁੰਦਾ।
ਪਰ ਕੁੰਵਰ ਵਿਜੇ ਪ੍ਰਤਾਪ ਕਹਿੰਦੇ ਜਿਹੜਾ ਕੁਝ ਹੁਣ ਮੰਨੇ ਹੋ ਤੁਸੀਂ, ਕਹਿੰਦੇ ਉਹੀ ਕੁਝ ਤਾਂ ਮੈਂ ਕਹਿੰਦਾ ਰਿਹਾ।
ਦੇਖੋ, ਕੁੰਵਰ ਵਿਜੇ ਪ੍ਰਤਾਪ ਸਾਹਿਬ ਨੇ ਤਾਂ ਜੋ ਇਨਵੈਸਟੀਗੇਸ਼ਨ ਕੀਤੀ, ਉਹਦੀਆਂ ਉਹ ਧੱਜੀਆਂ ਹਾਈ ਕੋਰਟ ਦੇ ਵਿੱਚ ਉੱਡੀਆਂ। ਹਾਈ ਕੋਰਟ ਨੇ ਕਿਹਾ ਸੀ ਕਿ ਇੱਕ ਸਕ੍ਰਿਪਟ ਲਿਖ ਰਿਹਾ, ਇੱਕ ਫਿਲਮ ਬਣਾ ਰਿਹਾ, ਉਹਦੇ ਕਿਰਦਾਰ ਨੇ। ਸੁਪਰੀਮ ਕੋਰਟ ਤੱਕ ਕੁੰਵਰ ਵਿਜੇ ਪ੍ਰਤਾਪ ਨੂੰ ਰਿਲੀਫ ਨਹੀਂ ਮਿਲਿਆ। ਸੁਪਰੀਮ ਕੋਰਟ ਨੇ ਵੀ ਉਹਨਾਂ ਦੀ ਟਿੱਪਣੀਆਂ ਬਰਕਰਾਰ ਰੱਖੀਆਂ ਜਿਹੜੀਆਂ ਹਾਈ ਕੋਰਟ ਨੇ ਉਹਨਾਂ ਦੇ ਖਿਲਾਫ ਕੀਤੀਆਂ, ਤਾਂ ਹੀ ਅਸਤੀਫਾ ਦੇਣਾ ਪਿਆ ਸੀ। ਸੋ ਕੁੰਵਰ ਵਿਜੇ ਪ੍ਰਤਾਪ ਉਦੋਂ ਗੁਰੂ ਦੀ ਜਾਂਚ ਛੱਡ ਕੇ ਕਿਉਂ ਭੱਜੇ ਸੀ? ਕਿਉਂਕਿ ਉਧਰਲੇ ਪਾਸੋਂ ਉਹਨਾਂ ਨੂੰ ਇੱਕ ਬਹੁਤ ਵੱਡਾ ਦਿਖਾਤਾ ਸੀ ਸੁਪਨਾ ਕਿ ਭਾਈ ਤੈਨੂੰ ਡਿਪਟੀ ਸੀਐਮ ਬਣਾਵਾਂਗੇ, ਤੈਨੂੰ ਹੋਮ ਮਿਨਿਸਟਰ ਬਣਾਵਾਂਗੇ। ਉਹ ਸੁਪਨਾ ਚੂਰ ਹੋ ਗਿਆ, ਹੁਣ ਉੱਥੇ ਬੈਠੇ ਨੇ। ਸੋ ਕੁੰਵਰ ਵਿਜੇ ਪ੍ਰਤਾਪ ਨਾਲ ਤਾਂ ਗੁਰੂ ਨਾਲ ਧੋਖਾ ਕਰਕੇ ਗਏ, ਉਹ ਜਾਂਚ ਨਹੀਂ ਪੂਰੀ ਕਰਕੇ ਗਏ, ਜਾਂਚ ਅੱਧ ਵਿੱਚ ਛੱਡ ਕੇ ਭੱਜੇ। ਹੁਣ ਉਧਰਲੀ ਪਾਸੇ ਕੁਝ ਨਹੀਂ ਮਿਲਿਆ। ਸੋ ਕੁੰਵਰ ਵਿਜੇ ਪ੍ਰਤਾਪ ਜਿਹੜੇ ਹਾਈ ਕੋਰਟ ਨੇ ਵੀ ਦੋਸ਼ੀ ਠਹਿਰਾਤੇ, ਜਿਹੜੇ ਗੁਰੂ ਦੀ ਜਾਂਚ ਵੀ ਵਿੱਚ ਛੱਡ ਕੇ ਗਏ, ਉਹਨਾਂ ਦੀ ਗੱਲਾਂ ਜੋ ਮਰਜ਼ੀ ਕਹੀ ਜਾਣ, ਕੋਈ ਫਾਇਦਾ ਨਹੀਂ।
ਪਰ ਉਹ ਸਰਕਾਰ ਤੇ ਸਵਾਲ ਚੁੱਕ ਰਹੇ ਨੇ ਹੁਣ, ਕਹਿੰਦੇ ਮੈਨੂੰ ਬੋਲਣ ਦੀ ਜਿਹੜੀ ਹੈ ਸਮਾਂ ਵੀ ਨਹੀਂ ਦਿੱਤਾ ਜਾਂਦਾ।
ਤੇ ਕੁੰਵਰ ਵਿਜੇ ਪ੍ਰਤਾਪ ਨੂੰ ਪੁੱਛੋ ਵੀ ਇਹ ਗੁਰੂ ਦੀ ਜਾਂਚ ਅਫਸਰ ਦੇ ਤੌਰ ਤੇ ਵਧੀਆ ਹੋ ਸਕਦੀ ਸੀ, ਐਮਐਲਏ ਦੇ ਤੌਰ ਤੇ ਵਧੀਆ ਹੋ ਸਕਦੀ ਸੀ? ਜਿਹੜਾ ਰਾਈਟ ਪਲੇਟਫਾਰਮ ਸੀਗਾ ਉੱਥੋਂ ਤਾਂ ਸਾਹਿਬ ਭੱਜ ਗਏ। ਹੁਣ ਰਾਜਨੀਤੀ ਕਰਨ ਲੱਗੇ ਤੇ ਪੋਲੀਟੀਕਲ ਪਾਰਟੀਆਂ ਚੋਂ ਨਹੀਂ ਜਗ੍ਹਾ ਮਿਲ ਰਹੀ, ਤਾਂ ਹੁਣ ਫੇਰ ਗੁਰੂ ਸਾਹਿਬ ਨੂੰ ਹਥਿਆਰ ਬਣਾਉਣਾ ਚਾਹੁੰਦੇ ਨੇ। ਹੁਣ ਫੇਰ ਕਹਿੰਦੇ ਨੇ ਵੀ ਜੀ ਮੈਂ ਉਹੀ ਇੱਕ ਪੌੜੀ ਦੁਬਾਰਾ ਆਪਦੀ ਤਿਆਰ ਕਰਾਂ। ਹੁਣ ਨਹੀਂ ਹੋਣੀ, ਜਿੱਥੇ ਜਾਂਚ ਕਰਨੀ ਸੀ ਪਹਿਲਾਂ ਉੱਥੇ ਕਰਦੇ।
ਪਰ ਕਹਿੰਦੇ akali dal ਪੰਥਕ ਪਾਰਟੀ ਨੂੰ ਪਹਿਲਾਂ ਪੰਜਾਬੀ ਪਾਰਟੀ ਐਲਾਨ ਕਰ ਦਿੰਦਾ ਤੇ ਹੁਣ ਫੇਰ ਮੂਵ ਕਰ ਰਹੇ ਨੇ ਪੰਜਾਬੀ ਪਾਰਟੀ ਤੋਂ ਪੰਥਕ ਪਾਰਟੀ ਹੋਣ ਵੱਲ।
ਦੇਖੋ, ਕੁੰਵਰ ਵਿਜੇ ਪ੍ਰਤਾਪ ਜੀ ਜਾਂ ਤਾਂ ਚੀਜ਼ਾਂ ਨੂੰ ਸਮਝਦੇ ਨਹੀਂ ਜਾਂ ਪੜ੍ਹਦੇ ਨਹੀਂ ਜਾਂ ਉਹਨਾਂ ਨੂੰ ਪਤਾ ਨਹੀਂ ਜਾਂ ਜਾਣਬੁੱਝ ਕੇ ਅਣਜਾਣ ਨੇ। ਇਹ shiromani akali dal akal takhat sahib ਤੋਂ ਵਰਸਾਈ ਹੋਈ ਪਾਰਟੀ, akal takhat sahib ਤੇ ਇਹਦਾ ਜਨਮ ਹੋਇਆ। ਪਰ ਤਿਰਾਨਵੇਂ ਦੇ ਵਿੱਚ ਆ ਕੇ ਬਮਾਨੀ ਕੇਸ ਦੇ ਵਿੱਚ ਸੁਪਰੀਮ ਕੋਰਟ ਦੀ ਇੱਕ ਜੱਜਮੈਂਟ ਆ ਗਈ ਸੀ, ਜਿਹੜੀ ਕਿ ਜੱਜਮੈਂਟ ਅੱਜ ਤੱਕ ਵੀ ਲਾਗੂ ਹੈ ਸਾਰਿਆਂ ਤੇ। ਉਹ ਹਰ ਇੱਕ ਰਿਕੋਗਨਾਈਜ਼ਡ ਪੋਲੀਟੀਕਲ ਪਾਰਟੀ ਉਹਦੇ ਤੇ ਲਾਗੂ ਹੈ ਕਿ ਉਹਨਾਂ ਨੂੰ ਸਾਰੀਆਂ ਨੂੰ ਐਫੀਡੇਵਿਟ ਦੇਣਾ ਪਿਆ ਕਿ ਅਸੀਂ ਸੈਕੂਲਰ ਹਾਂ। shiromani akali dal ਨੇ ਵੀ ਉਹਦੇ ਚ ਐਫੀਡੇਵਿਟ ਦਿੱਤਾ ਕਿ ਅਸੀਂ ਸੈਕੂਲਰ ਹਾਂ, ਧਰਮ ਨਿਰਪੱਖ ਹਾਂ। ਇਹ ਮੈਂਡੇਟਰੀ ਹੈ, ਅਗਰ ਤੁਸੀਂ ਹਿੰਦੁਸਤਾਨ ਦੇ ਵਿੱਚ ਇਲੈਕਸ਼ਨ ਲੜਨੀ ਹੈ as a recognised political party ਤਾਂ ਤਿਰਾਨਵੇਂ ਤੋਂ ਬਾਅਦ ਸਿਚੁਏਸ਼ਨ ਚੇਂਜ ਹੋ ਗਈ ਹੈ। ਤੁਹਾਨੂੰ ਤਿਰਾਨਵੇਂ ਤੋਂ ਬਾਅਦ ਇਲੈਕਸ਼ਨ ਕਮਿਸ਼ਨ ਨੂੰ ਇੱਕ ਐਫੀਡੇਵਿਟ ਦੇਣਾ ਪੈਂਦਾ ਕਿ ਜੀ ਅਸੀਂ ਸੈਕੂਲਰ ਪਾਰਟੀ ਹਾਂ। ਅਸੀਂ ਜੇ ਅਸੀਂ shiromani akali dal ਹੈ, ਇਹ ਪੰਥਕ ਕਦਰਾਂ ਕੀਮਤਾਂ ਤੇ ਚੱਲਦਾ, ਇਹ ਸਰਬੱਤ ਦੇ ਭਲੇ ਦੀ ਗੱਲ ਕਰਦਾ, ਤੇ ਜੇ ਅਸੀਂ ਆਪਦੇ ਆਪ ਨੂੰ ਪੰਜਾਬੀ ਪਾਰਟੀ ਵੀ ਕਹਿ ਦਿੰਦੇ ਹਾਂ, ਅਸੀਂ ਖੇਤਰੀ ਪਾਰਟੀ ਹਾਂ ਪੰਜਾਬ ਦੀ, ਇਕਲੌਤੀ ਖੇਤਰੀ ਪਾਰਟੀ ਹਾਂ, ਤੇ ਇਹ ਚ ਉਹਦੇ ਢਿੱਡ ਕੀ ਪੀੜ ਹੋ ਰਹੀ ਹੈ ਕੁੰਵਰ ਵਿਜੇ ਪ੍ਰਤਾਪ?
ਤਾਂ ਕਿਵੇਂ ਦੇਖਦੇ ਹੋ ਇਸ ਸਾਰੇ ਕੇਸ ਨੂੰ? ਨਰਾਇਣ ਸਿੰਘ ਚੌੜਾ ਦਾ ਆਖਰੀ ਸਵਾਲ ਹੈ ਮੇਰਾ, ਕਿਸ ਸਿਨੈਰੀਓ 'ਚ ਲਿਆ ਜਾਵੇ ਇਹਨੂੰ?
ਨਰਾਇਣ ਸਿੰਘ ਚੌੜੇ ਦਾ ਨਰਾਇਣ ਸਿੰਘ ਚੌੜੇ ਦਾ ਇੱਕ ਓਪਨ ਐਂਡ ਸ਼ਟ ਕੇਸ ਹੈ। ਇਹਨੇ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਅਸੈਸੀਨੇਟ ਕਰਨ ਦੇ ਲਈ ਪਲਾਟ ਬਣਾਇਆ। ਇਹ ਇੱਕ ਬਕਾਇਦਾ ਬੱਬਰ ਖਾਲਸਾ ਇੰਟਰਨੈਸ਼ਨਲ ਤੇ ਹੋਰ ਜਿਹੜੀਆਂ ਖਾਲਿਸਤਾਨ ਕਮਾਂਡੋ ਫੋਰਸ ਦਾ ਇੱਕ ਜੁਆਇੰਟ ਆਪਰੇਸ਼ਨ ਸੀਗਾ। ਇਹ ਅੱਗੇ ਸਿਰਫ ਫੀਲੇ ਸੀਗੇ, ਇਹਦੇ ਪਿੱਛੇ ਮਾਸਟਰਮਾਈਂਡ ਬਹੁਤ ਵੱਡੇ ਬੈਠੇ ਨੇ, ਉਰੇ ਬੈਠੇ ਨੇ, ਦੇਸ਼ ਤੋਂ ਬਾਹਰ ਬੈਠੇ ਨੇ ਜਾਂ ਸਰਹੱਦੋਂ ਪਾਰ ਨੇ। ਇਹ ਇਨਵੈਸਟੀਗੇਸ਼ਨ ਚਾਹੁੰਦਾ, ਪਰ ਪੰਜਾਬ ਪੁਲਿਸ ਤਾਂ ਇਨਵੈਸਟੀਗੇਟ ਕਰਨਾ ਹੀ ਨਹੀਂ ਚਾਹੁੰਦੀ। ਪੰਜਾਬ ਪੁਲਿਸ ਤਾਂ ਇਸ ਮੈਟਰ ਨੂੰ ਰਫਾ ਦਫਾ ਕਰਨਾ ਚਾਹੁੰਦੀ ਹੈ। ਸੋ ਇੱਕ ਵੱਡਾ ਅੱਤਵਾਦੀ ਹਮਲਾ ਸੀ, ਪਰ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਨੇ ਹੱਥ ਰੱਖ ਕੇ ਆਪਣੇ ਸੇਵਕ ਨੂੰ ਬਚਾਇਆ। ਉਹ ਕਹਿੰਦੇ ਨੇ ਜਾ ਕੋ ਰਾਖੇ ਸਾਈਆਂ ਮਾਰ ਸਕੇ ਨਾ ਕੋਈ। ਔਰ ਇੰਨੀ ਸ਼ਕਤੀ ਦਿੱਤੀ ਉਸ ਸਮੇਂ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਕਿ ਅਡੋਲ ਰਹੇ, ਡੋਲੇ ਨਹੀਂ, ਸੇਵਾ 'ਚ ਕੋਈ ਵਿਘਨ ਨਹੀਂ ਪਿਆ, ਗੋਲੀ ਚੱਲਣ ਦੇ ਬਾਵਜੂਦ ਸੇਵਾ ਨਿਰੰਤਰ ਜਾਰੀ ਰਹੀ। ਸੋ ਇਹ ਗੁਰੂ ਸੱਚੇ ਪਾਤਸ਼ਾਹ ਨੇ ਕਿਹਾ ਕਿ ਹੁਣ ਜਦੋਂ ਬੱਚਾ ਗੁਰੂ ਦੀ ਗੋਦ ਦੇ ਵਿੱਚ ਬੈਠਾ ਤਾਂ ਪਾਤਸ਼ਾਹ ਨੇ ਆਪ ਬਚਾਇਆ। ਸੋ shiromani akali dal ਦੇ ਪ੍ਰਧਾਨ ਸਾਹਿਬ ਨੂੰ ਤਾਂ ਬਖਸ਼ਿਸ਼ਾਂ ਕਰਤੀਆਂ ਗੁਰੂ ਨੇ, shiromani akali dal ਦੇ ਪ੍ਰਧਾਨ ਸਾਹਿਬ ਦੇ ਉੱਤੇ ਤਾਂ ਮਿਹਰ ਭਰਿਆ ਹੱਥ ਰੱਖਤਾ ਗੁਰੂ ਨੇ। ਹੁਣ ਸਮਝਣ ਵਾਲੇ ਕਦੋਂ ਸਮਝਦੇ ਨੇ ਇਹ ਉਹਨਾਂ ਤੇ।
ਪਰ ਤੁਹਾਡੇ ਵਿਰੋਧੀ ਇਹ ਕਹਿ ਰਹੇ ਨੇ, ਕਹਿੰਦੇ akali dal ਸਿਮਰਨਜੀਤ ਸਿੰਘ ਮਾਨ ਜਿਹਦੇ ਪ੍ਰਧਾਨ ਨੇ, ਕਹਿੰਦੇ ਉਹ ਵੀ ਅਕਾਲ ਤਖਤ ਤੋਂ ਬਣਿਆ ਸੀ, akali dal ਉੱਨੀ ਸੌ ਵੀਹ ਵੀ ਹੈ ਜਾਂ ਹੋਰ akali dal ਨੇ, ਕਹਿੰਦੇ ਜੇ ਜਥੇਦਾਰਾਂ ਨੇ akali dal ਨੂੰ ਇੱਕ ਕਰਨ ਦੀ ਗੱਲ ਕਰਨੀ ਹੁੰਦੀ, ਕਹਿੰਦੇ ਸਾਰਿਆਂ ਨੂੰ ਕਰਨਾ ਚਾਹੀਦਾ ਸੀ।
shiromani akali dal ਹੀ ਮੁੱਖ ਧਾਰਾ ਜਿਹਦਾ ਤੱਕੜੀ ਚੋਣ ਨਿਸ਼ਾਨ ਹੈ, ਬਾਕੀ ਹੋਰ akali dal ਬਹੁਤ ਨੇ। ਅਸਲ ਦੇ ਵਿੱਚ ਲੜਾਈ ਉਰੇ ਵਿਚਾਰਧਾਰਾ ਦੀ ਹੈ, ਲੜਾਈ ਉਰੇ ਗੁਰੂ ਸਾਹਿਬ ਦੇ ਫਲਸਫੇ ਤੇ ਚੱਲਣ ਦੀ ਹੈ, ਲੜਾਈ ਉਰੇ ਹਿੰਦੂ ਸਿੱਖ ਏਕਤਾ ਦੀ ਹੈ, ਲੜਾਈ ਉਰੇ ਅਮਨ ਸ਼ਾਂਤੀ ਭਾਈਚਾਰਕ ਸਾਂਝ ਦੀ ਹੈ। ਜੇ ਉਹ akali dal ਇਹ ਲੜਾਈ ਨਾਲ ਸਹਿਮਤ ਨੇ, ਜੋ ਇਸ ਵਿਚਾਰਧਾਰਾ ਨਾਲ ਸਹਿਮਤ ਨੇ, ਤਾਂ ਉਹ ਆ ਜਾਣ shiromani akali dal ਦੇ ਵਿੱਚ। ਜੇ ਉਹ ਇਸ ਵਿਚਾਰਧਾਰਾ ਨਾਲ ਹੀ ਸਹਿਮਤ ਨਹੀਂ ਹੈਗੇ ਤਾਂ ਫਿਰ ਉਹ shiromani akali dal ਦੇ ਵਿੱਚ ਉਹਨਾਂ ਲਈ ਕੋਈ ਜਗ੍ਹਾ ਨਹੀਂ।
ਜੀ, ਤਾਂ ਸਮਾਂ ਦੇਣ ਲਈ ਧੰਨਵਾਦ ਬਾਈ ਜੀ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।